ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਹੈਗੇ ਅਸੀਂ ਮਾਲਦਾਰ ਛੜੇ ਦੀ ਸ਼ੂਟ ਤੇ। ਤੁਹਾਨੂੰ ਸਾਰੀ ਟੀਮ ਨਾਲ ਮਿਲਾਉਣੇ ਅੱਜ। ਮੈਂ ਸੋਚਿਆ ਚੱਲ ਤੁਹਾਨੂੰ ਸਾਰਿਆਂ ਨਾਲ ਇੰਟਰੋਡਿਊਸ ਕਰਵਾਵਾਂ ਹਨਾ। ਇੱਕ ਮਿੰਟ, ਪਹਿਲਾਂ ਪ੍ਰੀਤ ਦੀ ਨਾਲ। ਕਿਵੇਂ ਦੀਦੀ?
ਵਧੀਆ।
ਹੋਰ ਠੀਕ ਠਾਕ ਹੋ?
ਐਨ ਟੌਪ ਟੌਪ ਟੌਪ।
ਹੁਣ ਆਪਾਂ ਅੱਜ ਕਿੱਥੇ ਆ?
ਅੱਜ ਆਪਾਂ ਸੀਗੇ ਸਾਜਲੀ ਇੰਦਰ ਦੇ ਚੈਨਲ ਤੇ।
ਬਾਹਰ ਨੇ ਅੱਜ ਆਪਾਂ ਸੀਗੇ ਕਿ ਸ਼ਿਮਲੇ।
ਸ਼ਿਮਲੇ।
ਬਰਫ਼ ਪਈ ਜਾਂਦੀ ਹੈ, ਬਰਫ਼ ਪੈ ਰਹੀ ਹੈ।
ये देखिए पहाड़ों की, वो पहाड़ है, वो पहाड़ी ਨਿੰਬ ਹੈ।
ਨਾ ਕਹਿੰਦੇ ਨੇ ਬਰਫ਼ ਪਈ ਜਾਂਦੀ ਹੈ, ਠੰਡ ਲੱਗੀ ਜਾਂਦੀ ਹੈ, ਠੰਡ ਲੱਗੀ ਜਾਂਦੀ ਹੈ ਹਨਾ।
ਬਰਫ਼ ਪਈ ਜਾਂਦੀ। ਓ ਮਾਈ ਗॉड। ਹੂੰ।
ਛੇਤੀ ਛੇਤੀ ਇਹਨਾਂ ਨੂੰ ਤੁਸੀਂ ਸਾਡੀ ਵੀਡੀਓ 'ਚ ਵੀ ਦੇਖੋਗੇ।
ਹਾਂ।
ਤੇ ਇਹਨਾਂ ਦਾ ਦੱਸੋ ਵੀ ਤੁਹਾਨੂੰ ਕਿੱਦਾਂ ਲੱਗਦੇ ਨੇ ਪ੍ਰੀਤ ਦੀਦੀ ਸਾਰੇ ਜਾਣੇ ਹਨਾ ਇਹਨਾਂ ਬਾਰੇ।
ਕਿੱਦਾਂ ਦਾ ਕਰੈਕਟਰ ਪਾਈ? ਉਹ ਤਾਂ ਮੇਰੇ ਲੜਾਈ ਝਗੜੀ ਵਾਲੀ ਕਰੈਕਟਰ ਘੈਂਟ ਹੁੰਦੇ ਨੇ, ਬਾਕੀ ਤੁਸੀਂ ਦੱਸਿਓ ਕਿੱਦਾਂ ਦਾ ਪਾਈ, ਆਪਾਂ ਉਦੋਂ ਹੀ ਨਹੀਂ ਪਾਵਾਂਗੇ।
ਹਾਂ, ਵੀ ਕਿੱਦਾਂ ਦਾ ਕਰੈਕਟਰ ਪਾ ਕੇ। ਹਾਂ ਹਨਾ, ਚਲ ਆ ਜਾਂਦੀ ਆਪਾਂ ਦੂਜੀ ਟੀਮ ਨਾਲ ਕੋਲ ਵੀ ਜਾਂਦੇ। ਕਿ ਬਾਰੇ ਕੋਲ ਕੀ ਕੁਛ ਬੈਠਾ?
ਉਹ ਤਾਂ ਬਹੁਤ ਕੁਛ ਆ ਬਾਰੇ ਦਾ। ਹੂੰ, ਮੈਂ ਵੀ ਪਹਿਲਾਂ ਮੁੜ ਕੇ ਆਈ ਹਾਂ।
ਅਸੀਂ ਬਾਲਾ ਕੁਛ ਬੈਠਾ ਫੇਰ ਦਿਖਾਵਾਂਗੇ। ਚਲ।
ਰੇਂਜਰ ਨੂੰ ਫੋਨ ਕਰਿਆ, ਸੌਰੀ ਕਹਿੰਦਾ ਇਹ ਬਿਠਾ ਕੇ ਲਈ, ਕਹਿੰਦੇ ਤੇ ਦੋ ਗੇੜੇ ਲੱਗ ਗਏ ਗਰਮੀ 'ਚ। ਕਹਿੰਦਾ ਹੈ ਪਹਿਲਾਂ ਮੈਨੂੰ ਬਿਠਾ ਕੇ ਲੈ ਗਈ। ਹਾਂ ਹਾਂ, ਇਹਦੇ ਮੁੰਡੇ ਕਹਿੰਦਾ ਮੈਨੂੰ ਹਲੇ ਗੇਟ ਜਾ ਕੇ ਤਾਰੀ ਨਾਲ ਦੀ ਨਾਲ ਭਈਆ ਲੜਕੀ ਦਾ ਫੋਨ ਆ ਗਿਆ, ਫਿਰ ਇਹਨੂੰ ਬਿਠਾ ਕੇ ਲਈ। ਕਹਿੰਦਾ ਮੈਂ ਕਿਹਾ ਤੁਹਾਨੂੰ ਕਿੱਥੋਂ ਬਿਠਾ, ਪੁੱਛੀ ਗਿਆ ਕਿੱਥੋਂ ਬਿਠਾ ਲਈ ਉਹਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਹੈ ਤੁਹਾਡਾ? ਅੱਜ ਸਾਡੀ ਗੱਡੀ ਦੇਖੋ ਪਹਿਲਾਂ ਤਾਂ ਹੀ। ਅਸੀਂ ਆਈ ਟਵੰਟੀ ਤੋਂ ਕਿਹੜੀ ਗੱਡੀ ਤੇ ਆ ਗਏ?
ਆਲਟੋ।
ਆਲਟੋ ਤੇ ਆ ਗਏ ਅਸੀਂ। ਤੇ ਹੁਣ ਅਸੀਂ ਫਿਰ ਨੈਚੁਰਲ ਏਸੀ ਹੁੰਦਾ, ਉਹਦੇ ਲਈ ਅਸੀਂ ਸ਼ੀਸ਼ੇ ਸ਼ੀਸ਼ੇ ਖੋਲੇ, ਕਿਉਂਕਿ ਵੈਸੇ ਅੰਦਰ ਵਾਲਾ ਏਸੀ ਤੇ ਚੱਲ ਨਹੀਂ ਰਿਹਾ ਇਹਦਾ। ਹੁਣ ਅਸੀਂ ਦਿਖਾਉਣੇ, ਖੜ੍ਹ ਜਾ ਇੱਕ ਮਿੰਟ। ਦੇਖੋ, ਨੈਚੁਰਲ ਹਵਾ ਆਏਗੀ ਇਸਮੇਂ ਸੇ।
ਆ ਸਾਡੇ ਵਾਲੀ ਗੱਡੀ ਗਈ ਵੀ ਹੈ ਸ਼ਗਨ ਤੇ, ਕੋਈ ਮੁੰਡਾ ਲੈ ਗਿਆ ਨਾਲ ਦਾ ਲਿਆ ਜੀ, ਮੰਗ ਗਿਆ ਆਪਣੀ ਗੱਡੀ, ਉਹ ਫੜਾ ਗਿਆ, ਤੇ ਤਾਂ ਕਰਕੇ ਫਿਰ ਆਪਾਂ ਕਿਹਾ ਚਲੋ ਕੋਈ ਗੱਲ ਨਹੀਂ ਬਾਈ, ਕਰਦੇ ਆ ਐਡਜਸਟ।
ਕੀ ਆਂਦੇ ਸੀ ਤੁਸੀਂ?
ਮੈਂ ਕਿਹਾ ਪਰ ਆਇਆ ਵੀ ਆਪਦੀ ਗੱਡੀ ਚਲਾਉਣ 'ਚ ਤੇ ਹੋਰ ਬੰਦੇ ਦੀ ਗੱਡੀ ਚਲਾਉਣ ਤੇ ਐਕਸੀਡੈਂਟ ਹੋ ਗਿਆ। ਓਹੋ, ਉਧਰ ਨੂੰ ਕਰਕੇ ਦਿਖਾ ਨਾ।
ਸਕੂਟਰੀ ਵਾਲਾ ਤਾਂ ਹੋ ਗਿਆ ਓਏ, ਸਕੂਟਰੀ ਤਾਂ ਹੋ ਗਿਆ। ਕਾਹਦੇ ਨਾਲ ਹੋ ਗਿਆ?
ਮੋਟਰਸਾਈਕਲ ਨਾਲ ਹੋ ਗਿਆ ਉਹਨਾਂ ਦਾ।
ਸਕੂਟਰੀ ਤਾਂ ਮੂਹਰੋਂ ਸਾਰੀ ਖਰਾਬ ਹੋ ਗਈ ਸਕੂਟਰੀ ਹੈ ਨਾ।
ਹੂੰ। ਮੈਂ ਕਹਿਣ ਲੱਗਿਆ ਸੀਗਾ ਵੀ ਆਪਦੀ ਗੱਡੀ ਦਾ ਹਿਸਾਬ ਹੁੰਦਾ ਚਲਾਉਣ ਦਾ, ਤੇ ਜਦੋਂ ਆਪਾਂ ਕਿਸੇ ਦੀ ਗੱਡੀ ਚਲਾਉਣੇ ਆ ਹਨਾ, ਜਾਂ ਕੋਈ ਵੀ ਸਾਧਨ, ਜ਼ਰੂਰੀ ਨਹੀਂ ਗੱਡੀ, ਤਾਂ ਉਹਦੇ ਵਿੱਚ ਐ ਹੁੰਦਾ ਵੀ ਇੱਕ ਤਰ੍ਹਾਂ ਦਾ ਡਰ ਜਿਹਾ ਮਹਿਸੂਸ ਹੁੰਦਾ ਯਾਰ ਵੀ ਪਤਾ ਨਹੀਂ ਕਿਵੇਂ ਹਨਾ। ਆਪਦੀ ਗੱਡੀ ਦਾ ਐਂ ਹੁੰਦਾ ਯਾਰ ਵੀ ਆਪਾਂ ਨੂੰ ਇੱਕ ਹੌਸਲਾ ਇਹ ਹੁੰਦਾ ਵੀ ਆਪਾਂ ਇੱਥੇ ਰੋਕ ਦਾਂਗੇ। ਤੁਹਾਨੂੰ ਸਾਰਿਆਂ ਨੂੰ ਵੀ ਹੁੰਦਾ ਇਸ ਤਰੀਕੇ ਨਾਲ ਵੀ ਕਿਤੇ ਵੀ ਕੋਈ ਵੀ ਚੀਜ਼ ਸਾਹਮਣੇ ਆ ਗਈ ਇੱਕੋ ਦਮ ਵੀ ਆਪਾਂ ਨੂੰ ਐ ਹੁੰਦਾ ਵੀ ਹਾਂ ਵੀ ਆਹ ਚੀਜ਼ ਦਾ, ਆਪਣੇ ਵਾਲੀ ਚੀਜ਼ ਦਾ ਮੈਂ ਰੋਕ ਲੂੰਗਾ, ਦੂਜੀ ਦਾ ਨਹੀਂ ਪਤਾ। ਮੇਰੇ ਨਾਲ ਤਾਂ ਹੁੰਦਾ, ਮੈਨੂੰ ਬਹੁਤ ਭਰੋਸਾ ਹੁੰਦਾ, ਭਾਵੇਂ ਮੈਂ ਸੌ ਤੇ ਜਾਵਾਂ, ਭਾਵੇਂ ਇੱਕ ਸੌ ਵੀਹ ਤੇ, ਭਾਵੇਂ ਇੱਕ ਸੌ ਚਾਲੀ ਤੇ, ਮੈਨੂੰ ਪਤਾ ਹੁੰਦਾ ਵੀ ਇੰਨੀ ਕੁ ਥਾਂ ਤੇ ਮੈਂ ਰੋਕ ਦੂੰਗਾ। ਤੁਸੀਂ ਵੀ ਦੱਸਿਓ ਜੇ ਕਮੈਂਟ ਕਰਕੇ ਵੀ ਜੇ ਤੁਹਾਨੂੰ ਆਪਦੀ ਚੀਜ਼ ਦਾ ਮਾਣ ਹੈਗਾ ਤਾਂ।
ਹੂੰ, ਦੱਸੋ ਵੀ ਕਿਹਨੂੰ ਕਿਹਨੂੰ ਮਾਣ ਆਉਂਦੀ ਗੱਡੀ ਦਾ।
ਵਿਚਾਰਿਆਂ ਸਕੂਟਰੀਆਂ ਵਾਲੇ ਤੇ ਸਾਈਕਲਾਂ ਵਾਲੇ ਕੀ ਕਰਨ?
ਨਹੀਂ, ਇਹ ਤਾਂ ਫਿਰ ਪਤਾ ਕੀ ਹੈ, ਇੱਕ ਕਹਿੰਦੇ ਨੇ ਹੁੰਦੇ ਵੀ ਸਰਕਲ ਹੁੰਦਾ, ਠੀਕ ਹੈ, ਇੱਕ ਚੇਨ ਹੁੰਦੀ ਹੈ, ਚੇਨ, ਪੈਦਲ, ਸਾਈਕਲ, ਸਕੂਟੀ, ਗੱਡੀ, ਠੀਕ ਹੈ, ਜਾਂ ਸਕੂਟਰੀ ਤੋਂ ਬਾਅਦ ਮੋਟਰਸਾਈਕਲ ਤੋਂ ਬਾਅਦ ਤੁਸੀਂ ਐ ਲਾ ਲਓ ਬੱਸ, ਹਨਾ, ਇਸ ਤਰ੍ਹਾਂ ਦੇ ਸਾਧਨ ਆ ਗਏ ਜਿਹੜੇ ਪ੍ਰਾਈਵੇਟ ਪਬਲਿਕ ਸਾਧਨ ਆ ਗਏ। ਫਿਰ ਉਸ ਤੋਂ ਬਾਅਦ ਆ ਗਈ ਗੱਡੀ, ਗੱਡੀ ਤੋਂ ਬਾਅਦ ਆ ਗਿਆ ਤੁਸੀਂ ਗਾਂਹ ਦੀ ਗਾਂਹ ਵੱਡਾ ਟਰੱਕ ਲਾ ਲਓ, ਜਿੱਦਾਂ ਕਿ ਵੀ ਆਪਣੀਆਂ ਵੱਡੀਆਂ ਗੱਡੀਆਂ ਆ ਗਈਆਂ ਦੂਜੀਆਂ eight by V eight V eight engine ਵਾਲੀਆਂ।
ਕਹਿਣਾ ਕੀ ਚਾਹੁੰਦੇ ਹੋ ਮੁੱਦੇ ਤੇ ਆਓ।
ਵੀ ਕਹਿਣ ਦਾ ਮਤਲਬ ਵੀ ਸਰਕਲ ਹੁੰਦਾ ਵੀ ਰੱਬ ਨੇ ਸਾਰਿਆਂ ਨੂੰ ਉੱਥੇ ਉੱਥੇ ਰੱਖਿਆ ਹੁੰਦਾ ਆਪਦੇ ਤਰੀਕੇ ਦੇ ਨਾਲ, ਠੀਕ ਹੈ, ਵੀ ਜਿੱਥੋਂ ਤੱਕ ਰੱਬ ਰੱਖਣਾ ਚਾਹੁੰਦਾ ਹੁੰਦਾ ਬੰਦੇ ਨੂੰ, ਵੀ ਕੌਣ ਕਿੱਥੋਂ ਤੱਕ ਹੈ, ਕੌਣ ਕਿੱਥੋਂ ਤੱਕ ਹੈ।
ਬਾਕੀ ਬੰਦੇ ਦੀ ਮਿਹਨਤ ਤੇ ਵੀ ਹੁੰਦਾ, ਜਿੰਨੀ ਆਪਾਂ ਮਿਹਨਤ ਕਰਾਂਗੇ ਆਪਾਂ ਕੁਝ ਵੀ ਹਾਸਲ ਕਰ ਸਕਦੇ ਹਾਂ।
ਤੇ
ਸਾਈਕਲਾਂ ਤੋਂ ਗੱਡੀਆਂ ਤੇ ਵੀ ਆ ਸਕਦੇ ਹਾਂ, ਤੇ ਜੇ ਆਪਾਂ ਮਿਹਨਤ ਨਹੀਂ ਕਰਦੇ ਗੱਡੀਆਂ ਤੋਂ ਸਾਈਕਲ ਤੇ ਵੀ ਆ ਸਕਦੇ ਹਾਂ।
ਹੁੰਦਾ ਹੀ ਹੈ।
ਹਾਂ।
ਸਾਡੇ ਪਿੰਡ ਦੀ ਇੱਕ ਤੁਹਾਨੂੰ ਮੈਂ ਗੱਲ ਦੱਸਦਾ ਮਨਿੰਦਰ, ਨਾਲ ਤੁਹਾਨੂੰ ਸਾਰਿਆਂ ਨੂੰ ਦੱਸਦਾ ਵੀ ਕਿਸੇ ਬੰਦੇ ਦੀ ਨਾ ਜ਼ਮੀਨ ਆ ਗਈ ਸੀਗੀ ਆਪਣੇ, ਕਹਿੰਦੇ ਜਦੋਂ ਸਰਕਾਰ ਗੌਰਮੈਂਟ ਜ਼ਮੀਨ ਲੈਂਦੀ ਹੁੰਦੀ ਹੈ ਨਾ, ਉਹਦੇ ਵਿੱਚ ਜ਼ਮੀਨ ਆ ਗਈ ਸੀ ਤੇ ਉਹ ਮਤਲਬ ਕਿ ਸਾਰੇ ਪਿੰਡ ਦੀ ਜ਼ਮੀਨ ਹੀ ਆਈ ਸੀ।
ਹੂੰ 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 ਹੂੰ
ਆ ਚਾਰ ਸੌ ਕਿੱਲਾ ਤੁਸੀਂ ਦੇਖਦੇ ਜਾਣਦੇ ਹੋਵੋਗੇ ਵੀ ਆ ਚਾਰ ਸੌ ਕਿੱਲਾ ਜ਼ਮੀਨ ਹੈ, ਠੀਕ ਹੈ।
ਹੂੰ
ਇਹ ਚਾਰ ਸੌ ਕਿੱਲਾ ਜਦੋਂ ਗੌਰਮੈਂਟ ਨੇ ਐਕਵਾਇਰ ਕਰੀ ਹੈ ਤੇ ਸਾਡੇ ਪਿੰਡ 'ਚ ਇੱਕ ਬੰਦੇ ਦੀ ਹਿਸਾਬ ਨਾਲ ਵੱਧ ਜ਼ਮੀਨ ਸੀਗੀ ਉਹਦੇ ਵਿੱਚ, ਤੇ ਉਹ ਜ਼ਮੀਨ 'ਚ ਜਦੋਂ ਉਹਨੇ ਵੇਚੀ ਹੈ, ਦਿੱਤੀ ਹੈ ਉਹਨਾਂ ਨੇ, ਸਭ ਤੋਂ ਵੱਧ ਪਿੰਡ ਦੇ ਵਿੱਚ ਉਹਦੇ ਕੋਲ ਪੈਸਾ ਸੀ।
ਹੂੰ ਹੂੰ
ਉਸ ਮੌਕੇ ਤੇ ਦੇਖ ਲਓ ਵੀ ਉਹਦੇ ਕੋਲੇ ਸਾਰਾ ਕੁਝ ਸੀਗਾ ਜਦੋਂ ਉਹਦੀ ਜ਼ਮੀਨ ਆਈ ਹੈ, ਪਰ ਹੁਣ ਅੱਜ ਦੇ ਟਾਈਮ ਤੇ ਉਸ ਬੰਦੇ ਕੋਲੇ ਕੁਝ ਵੀ ਨਹੀਂ ਹੈਗਾ।
ਕਿਉਂਕਿ ਉਹਨੇ ਸਾਰਾ ਖਰਾਬ ਕਰਤਾ।
ਉਸ ਕਿਉਂਕਿ ਉਸਨੇ ਉਹ ਪੈਸੇ ਨੂੰ ਸਹੀ ਵੈਲਿਊ ਨਹੀਂ, ਮਤਲਬ ਕਿ ਵੈਲਿਊ ਨਹੀਂ ਕਰੀ ਉਹ ਸਹੀ ਪੈਸੇ ਦੀ ਨਾ, ਵੀ ਕੀ ਪੈਸੇ ਨਾਲ ਕਰ ਸਕਦਾ, ਕੀ ਚੀਜ਼ ਨਹੀਂ।
ਹੂੰ
ਪਰ ਹਾਂ, ਇੱਕ ਚੀਜ਼ ਸਾਰਿਆਂ ਨੂੰ ਕਹਿਣੀ ਚਾਹਣਾ ਵੀ ਜਿਹੜੀ ਜ਼ਮੀਨ ਹੁੰਦੀ ਹੈ ਉਹ ਜ਼ਮੀਨ ਨੂੰ ਤੁਸੀਂ ਬਚਾ ਕੇ ਰੱਖੋ, ਕਿ ਜ਼ਮੀਨ ਦੇ ਵੱਟੇ ਜੇ ਕੋਈ ਤੁਹਾਨੂੰ ਦੋ ਕਰੋੜ ਤਿੰਨ ਕਰੋੜ ਵੀ ਦਿੰਦਾ ਨਾ, ਤੁਸੀਂ ਉਹ ਚੀਜ਼ ਨਾ ਲਓ, ਕਿਉਂਕਿ ਵੀ ਜਿਹੜਾ ਜ਼ਮੀਨ ਹੈ ਨਾ, ਜ਼ਮੀਨ ਆਪਣੇ ਤੋਂ ਖੋਈ ਜਾ ਰਹੀ ਹੈ ਹੌਲੀ ਹੌਲੀ ਕਰਕੇ, ਤੇ ਇਹ ਵੀ ਇੱਕ ਗੌਰਮੈਂਟ ਦੀਆਂ ਤਕਨੀਕਾਂ ਹੀ ਨੇ, ਠੀਕ ਹੈ। ਤੇ ਹਾਂ, ਜਿਹਨੂੰ ਲੋੜ ਹੈ, ਠੀਕ ਹੈ, ਕਈ ਵਾਰੀ ਐਂ ਹੁੰਦਾ ਕਿ ਵੀ ਕਿਸੇ ਨੇ ਆਪਣੀ ਭੈਣ ਦਾ ਹਨਾ ਜਾਂ ਫਿਰ ਆਪਣੀ ਕੁੜੀ ਦਾ ਵਿਆਹ ਵਗੈਰਾ ਕਰਨਾ ਹੁੰਦਾ ਹੈ, ਉਮਰ ਲੰਘੀ ਜਾਂਦੀ ਹੁੰਦੀ ਹੈ, ਉਸ ਟਾਈਮ ਤੇ ਇਸ ਚੀਜ਼ਾਂ ਇਹ ਚੀਜ਼ਾਂ ਦਾ ਮਤਲਬ ਕਿ ਆਪਾਂ ਮੰਨਦੇ ਹਾਂ ਵੀ ਹਾਂ ਇਹ ਚੀਜ਼ਾਂ ਵਰਤੀਆਂ ਜਾ ਸਕਦੀਆਂ ਨੇ। ਪਰ ਹਾਂ, ਆਪਦੇ ਸ਼ੌਂਕ ਪਵਾਉਣ ਵਾਸਤੇ, ਠੀਕ ਹੈ, ਕਾਰਾਂ ਲੈਣ ਵਾਸਤੇ, ਗੱਡੀਆਂ ਲੈਣ ਵਾਸਤੇ, ਵੀ ਚੰਡੀਗੜ੍ਹ ਜਾਣ ਵਾਸਤੇ, ਇਹ ਚੀਜ਼ਾਂ ਵਾਸਤੇ ਜ਼ਮੀਨਾਂ ਵੇਚਣੀਆਂ ਮੈਂ ਚੰਗੇ ਨਹੀਂ ਸਮਝਦਾ।
ਸਹੀ ਗੱਲ ਆ, ਕਿਉਂਕਿ ਐ ਜ਼ਮੀਨ ਬ- ਵੇਚਣੀ ਬਹੁਤ ਸੌਖੀ ਆ ਪਰ ਬਣਾਉਣੀ ਬਹੁਤ ਔਖੀ ਆ। ਉਹ ਤਾਂ ਜਿੰਨਾਂ ਕੋਲ ਹੈਗੀਆਂ ਬਸ ਹੋਣੀ ਆ, ਉਦੋਂ ਬਾਅਦ ਕੋਈ ਬਣਾ ਨਹੀਂ ਸਕਦਾ ਜ਼ਮੀਨ। ਹੁਣ ਤੇਰੇ ਮੇਰੇ ਵਰਗਾ ਕਹਦੇ ਆਪਾਂ ਕਿੱਲਾ ਵੀ ਲੈਣਾ ਹੋਵੇ, ਕਿੱਲਾ ਲੈਣਾ ਵੀ ਬਹੁਤ ਔਖਾ ਅੱਜ ਦੇ ਟਾਈਮ 'ਚ ਹਨਾ।
ਹੂੰ
ਤੇ ਜਿਹੜੀ ਜ਼ਮੀਨ ਜਿਹਨਾਂ ਕੋਲ ਹੈਗੀ ਆ ਤਾਂ ਵਧੀਆ ਹੈਗਾ ਨਾ, ਉਹਨਾਂ ਨੂੰ ਹਨਾ ਵੇਚੋ ਤੇ ਵਧੀਆ ਆਪਦਾ ਵੀ ਸੰਭਾਲ ਕਰੋ। ਅੱਜ ਕੱਲ ਚੀਜ਼ ਬਣਾਉਣੀ ਬਹੁਤ ਔਖੀ ਆ, ਵਿਗਾੜ ਤਾਂ ਕਦੋਂ ਮਰਜ਼ੀ ਲਓ।
ਓਕੇ ਦੋਸਤੋ, ਮਿਲਤੇ ਹੈਂ ਜਾਕਰ ਸ਼ੂਟ ਪੇ। ਆ ਸ਼ੂਟ ਹੈ ਚਾਚੇ ਦਾ ਕਰੇਵਾ।
ਚਾਚੇ ਦਾ ਕਰੇਵਾ, ਠੀਕ ਹੈ ਜੀ। ਜਾ ਕੇ ਸ਼ੂਟ ਤੇ ਆਰਟਿਸਟਾਂ ਨਾਲ ਅਸੀਂ ਮਿਲਵਾਉਣੇ ਆ, ਤੇ ਹੁਣ ਅਸੀਂ ਕਿਹੜਾ ਜਾ ਰਹੇ ਹਾਂ ਜੀ। ਬਾਏ।
ਆਹ ਦੇਖ ਲਓ ਜੀ ਲਾਡੀ ਦੇ ਕੰਮ, ਸ਼ੂਟ ਚੱਲੇ ਨੂੰ ਅਹ, ਦੇਖੋ ਬਹੁਤ ਟਾਈਮ ਹੋ ਗਿਆ, ਬਾਰਾਂ ਵੱਜ ਗਏ ਤੇ ਇਹ ਸੈੱਟ ਤੇ ਹਜੇ ਹੁਣ ਪਹੁੰਚੇ ਨੇ। ਠੀਕ ਹੈ, ਇਹ ਆਏ ਤਾਂ ਸਵੇਰ ਦੇ ਹੋਏ ਨੇ, ਪਰ ਇਹ ਟਾਈਮ ਟੋਲੇ ਕਰਕੇ ਆਪਦਾ ਟਾਈਮ ਪਾਸ ਕਰਦੇ ਹੋਏ ਇੱਧਰ ਆਏ ਨੇ।
ਬਾਰਾਂ ਵੱਜ ਕੇ ਵੀਹ ਮਿੰਟ ਹੋ ਚੁੱਕੇ ਨੇ ਗਾਇਸ।
ਹੂੰ ਹੂੰ
ਹੋਰ ਗਾਇਸ ਠੀਕ ਹੋ?
ਗਾਇਸ ਵੀਰੇ ਤੁਸੀਂ, ਗਾਇਸ ਵੀਰੇ ਦੱਸੋ ਇਹਨਾਂ ਨੂੰ।
ਅੱਜ ਤੁਹਾਡੇ ਲਈ ਇੱਕ ਸਵਾਲ ਹੈ, ਸਵਾਲ ਵੀ ਨਹੀਂ, ਬਸ ਮਤਲਬ ਕਿ ਕਹਿਣਾ ਮਤਲਬ ਸਾਡੀ ਇੱਕ ਮਨੋਂ ਇੱਛਾ ਹੈ, ਅਸੀਂ ਜਾਣਨਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਵੀਡੀਓ ਹੈ, ਵਲੌਗ ਹੈ, ਇਹ ਕਿਹੜੀ ਕਿਹੜੀ ਸਟੇਟ ਤੇ ਕਿਹੜੇ ਕਿਹੜੇ ਪਿੰਡ ਦੇ ਵਿੱਚ ਜਾਂਦਾ। ਤੁਸੀਂ ਸਾਰੇ ਜਾਣੇ ਆਪਦੇ ਆਪਦੇ ਪਿੰਡ ਦਾ ਤੇ ਆਪਦੀ ਆਪਦੀ ਸਟੇਟ ਦਾ ਕਮੈਂਟ ਕਰੋ, ਠੀਕ ਹੈ, ਵੀ ਕਿੱਥੇ ਕਿੱਥੇ ਹੋ। ਜੇ ਕੋਈ ਸ਼ਹਿਰ ਚੋਂ ਆ ਤਾਂ ਸ਼ਹਿਰ ਸ਼ਹਿਰੋਂ ਸ਼ਹਿਰ ਦਾ ਸ਼ਹਿਰ ਦਾ ਨਾਮ ਲਿਖੋ, ਜੇ ਕੋਈ ਪਿੰਡ ਚੋਂ ਆ ਤਾਂ ਆਪਦੇ ਪਿੰਡ ਦਾ ਨਾਮ ਲਿਖ ਕੇ ਕਮੈਂਟ ਕਰੋ ਤੇ ਅਸੀਂ ਦੇਖੀਏ ਵੀ ਸਾਡੀ ਵੀਡੀਓ ਕਿੰਨੀ ਕੁ ਦੂਰ ਤੱਕ ਜਾਂਦੀ ਹੈ। ਤੇ ਜਿਹੜਾ ਪਿੰਡ ਜਾਂ ਸ਼ਹਿਰ ਸਭ ਤੋਂ ਸਾਡੇ ਬਠਿੰਡੇ ਤੋਂ ਦੂਰ ਹੋਇਆ ਹਨਾ ਕਮੈਂਟ ਦੇ ਵਿੱਚ, ਤੇ ਅਸੀਂ ਉਹਦੇ ਲਈ ਕੁਛ ਨਾ ਕੁਛ ਮਤਲਬ ਕਿ ਸੋਚਾਂਗੇ, ਤੁਹਾਨੂੰ ਅਗਲੇ ਵਲੌਗ ਦੇ ਵਿੱਚ ਦੱਸਾਂਗੇ ਵੀ ਕੀ ਅਸੀਂ ਕਰਾਂਗੇ ਉਹ ਬੰਦੇ ਵਾਸਤੇ।
ਕੀ ਕਰਨਾ ਤੁਸੀਂ ਉਹ ਬੰਦੇ ਵਾਸਤੇ?
ਇੱਕ ਕਹਿਣ ਦਾ ਮਤਲਬ ਬੰਦੇ ਬਾਰੇ ਕੁਛ ਨਾ ਕੁਛ ਬੋਲ ਦਿਆਂਗੇ, ਠੀਕ ਹੈ, ਜਾਂ ਕੋਈ ਮਿੰਨੀ ਗਿਫਟ ਰੱਖ ਲਾਂਗੇ ਕੁਛ, ਠੀਕ ਹੈ, ਤੇ
ਹਾਂ ਜਾਂ ਫਿਰ ਵੀ ਕੋਈ ਮਤਲਬ ਇਦਾਂ ਹੁੰਦਾ, ਮੈਂ ਗੱਲ ਸੁਣ, ਜਾਂ ਇਦਾਂ ਹੁੰਦਾ ਜੇ ਕਿਸੇ ਨੇ ਕੁਝ ਮਤਲਬ ਕਿ ਅਹ, ਲੋਕਾਂ ਨੂੰ ਦੱਸਣਾ, ਲੋਕਾਂ ਨੂੰ ਆਪਦਾ ਕੋਈ ਵਿਚਾਰ ਪੇਸ਼ ਕਰਨੇ ਦੱਸਣਾ, ਤਾਂ ਉਹ ਆਪਦਾ ਕਮੈਂਟ ਕਰੋ ਵੀ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ, ਤਾਂ ਅਸੀਂ ਬਲੌਗ ਵਿੱਚ ਉਹ ਅਹ, ਤੁਹਾਡੇ ਵਿਚਾਰ ਅਹ, ਲੋਕਾਂ ਅੱਗੇ ਪੇਸ਼ ਕਰਾਂਗੇ।
ਜਾਂ ਉਹਨਾਂ ਲੋਕਾਂ ਅੱਗੇ ਪੇਸ਼ ਵੀ ਕਰਾਂਗੇ, ਜਾਂ ਫਿਰ ਸਾਡੀ ਟੀਮ ਦੇ ਵਿੱਚੋਂ ਉਸ ਬੰਦੇ ਨੇ ਕਿਸੇ ਵੀ ਟੀਮ ਮੈਂਬਰ ਨਾਲ ਗੱਲ ਕਰਨੀ ਹੋਈ, ਉਹਨੂੰ ਉਸ ਟੀਮ ਨਾਲ ਮੈਂਬਰ ਨਾਲ ਗੱਲ ਕਰਨ ਦਾ ਮੌਕਾ ਵੀ ਦਿਆਂਗੇ।
ਹਾਂ। ਲਓ ਜੀ ਦੋਸਤੋ, ਇਹ ਆ ਸਾਡੀ ਅੱਜ ਕਰੇਵੇ ਦੀ ਟੀਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਪਹਿਲਾਂ ਤਾਂ ਇੱਕ ਮਿੰਟ ਜੀ, ਆ ਹੈਗੀ ਹਰਪ੍ਰੀਤ ਕੌਰ, ਠੀਕ ਹੈ, ਇਹ ਇਸ ਕਰੇਵੇ 'ਚ ਮੇਰੀ ਅ, ਨਨਾਣ ਬਣੀ ਹੋਈ ਹੈ, ਠੀਕ ਹੈ, ਤੇ ਇਹ ਜੀ ਕਰੇਵੇ 'ਚ ਅ, ਮਾਮਾ ਵਿਰਾਟ ਜੀ ਦੀ ਵਾਈਫ ਬਣੇ ਹੋਏ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਨਾਮ ਤੁਹਾਡਾ ਇਹ 'ਚ?
ਰਣਜੀਤ।
ਰਣਜੀਤ ਕੌਰ। ਤੇ ਇਹ ਨਵੇਂ ਹਜੇ ਇਸ ਵਿੱਚ ਆਪਾਂ ਕਿਰਦਾਰ ਅੱਜ ਪੇਸ਼ ਕਰਾਂਗੇ ਇਹਨਾਂ ਦਾ।
ਨਹੀਂ ਜੀ, ਕਿਰਦਾਰ ਹੈਗਾ ਮੇਰਾ ਪਹਿਲਾਂ।
ਉਹ ਸੀਨ ਪਿਆ ਨਹੀਂ ਨਾ ਹਜੇ?
ਨਹੀਂ ਜੀ, ਪੈ ਗਿਆ।
ਉਹ ਲੋਕਾਂ ਨੇ ਦੇਖਿਆ ਨਹੀਂ।
ਨਹੀਂ ਜੀ, ਉਦੋਂ ਪਹਿਲਾਂ ਵੀ ਮੇਰੇ ਸੀਨ ਪਏ ਵੇ ਆ ਕਰੇਵੇ,
ਅੱਛਾ,
ਹਾਂ, ਪੈ ਗਿਆ ਫੋਨ ਕਰਦੇ ਦਾ।
ਪਤਾ ਲੋਕਾਂ ਨੂੰ ਜੀ।
ਕਰੇਵੇ 'ਚ ਤੂੰ ਪਹਿਲਾਂ ਕੀ ਸੀਗਾ?
ਮੇਰੇ ਵੀ ਸੀਨ ਹੈਗੇ ਆ ਕਰੇਵੇ 'ਚ।
ਫੋਨ ਕਰੇ, ਫੋਨ ਕਰੇ।
ਹੁਣ ਕਰੇਵੇ ਆ ਜੀ, ਮੇਰਾ ਸੀਨ ਹੈਗੇ ਆ ਜੀ ਵਿੱਚ ਕਰੇਵੇ ਦੇ।
ਅੱਛਾ ਅੱਛਾ, ਠੀਕ ਹੈ, ਫਿਰ ਅਸੀਂ ਨਹੀਂ ਦੇਖਿਆ ਜੀ, ਸੌਰੀ ਸੌਰੀ।
ਭੂਆ ਥੋੜੀ ਚੁੰਨੀ ਮੇਰੇ ਬੈਗ 'ਚ ਹੈ, ਠੀਕ ਹੈ?
ਆ ਸਾਡੇ ਮੇਨ ਹੈੱਡ, ਮੇਨ ਹੈੱਡ ਦਾ ਜੂੜਾ ਪਹਿਲਾਂ ਤਾਂ ਦੇਖੋ, ਸਾਡੇ ਮੇਨ ਹੈੱਡ ਦਾ ਜੂੜਾ।
ਇਹ ਤੇ ਜ਼ਿਆਦਾ ਆ ਗਈ।
ਇਹ ਸਾਡੇ ਕਰੇਵੇ ਦੀ ਅਸਲੀ ਸ਼ਾਨ ਬਾਣ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ, ਠੀਕ ਠਾਕ ਹੋ?
ਇਹੀ ਨੇ ਜੀ। ਹਾਂਜੀ, ਇਹਨਾਂ ਕਰਕੇ ਕਰੇਵਾ ਚੱਲਦਾ ਜੀ ਸਾਡਾ।
ਦੇਖ ਲਓ।
ਇਹ ਸਾਡੇ ਕਰੇਵੇ ਵਾਲੇ ਦਾ ਜੂੜਾ ਦੇਖੋ ਭਲਾ ਕਿੱਡਾ ਸੋਹਣਾ।
ਇਹਨਾਂ ਕਰਕੇ ਕਰੇਵਾ ਤੇ ਮਕਲਾਵਾ ਚੱਲਦਾ।
ਯੈਸ। ਆ ਭੂਆ ਜੀ,
ਭੂਆ ਜੀ ਬੈਠੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ
ਇਹ ਇਹ ਸਾਂਝੀ ਨਹੀਂ ਹੈਗੀ, ਇਹ ਉਹਨਾਂ ਵੱਲ ਡੱਕਾ ਵੱਧ ਸਿੱਟਦੀ ਆ ਇਹਨਾਂ ਵੱਲ।
ਹਾਂ,
ਇਹ ਇਹ
ਹੂੰ
ਆ ਕੇ ਸਾਨੂੰ
ਭੂਆ ਹੁਣ ਜਦੋਂ ਤਾਂ ਭੂਆ ਨੂੰ ਮੈਂ ਸੂਟ ਦਿੰਦੀ ਸੀ, ਰੁਪਈਏ ਦਿੰਦੀ ਸੀ, ਉਹ ਤਾਂ ਮੇਰੇ ਕਨੀ ਭੱਜੀ ਆਉਂਦੀ ਸੀ, ਹੈ ਉਹਦੇ ਨਾਲ ਗੱਲਬਾਤ ਵੀ ਨਹੀਂ ਕਰਦੀ ਸੀ।
ਹਾਂ ਹਾਂ
ਹੁਣ ਹੁਣ ਇਹਨਾਂ ਕਨੀ ਜਾਂਦੀ ਹੈ ਭੱਜੀ, ਕਿਉਂਕਿ ਇਹ ਦੇ ਦਿੰਦੀ ਹੈ ਸੂਟ ਸੱਪਾ ਕੋਈ।
ਹੂੰ ਹੂੰ
ਨਾ, ਮੈਂ ਪਿਆਰ ਹੀ ਬਹੁਤ ਕਰਦੀ ਆ ਸਾਰਿਆਂ ਨੂੰ, ਸੂਟ ਸਾਟ ਦਾ ਕੋਈ ਚੱਕਰ ਨਹੀਂ ਹੈ
ਓਹੋ,
ਅੱਛਾ।
ਸੂਟ।
ਫਿਰ ਸਾਨੂੰ ਤਾਂ ਕਰਦੇ ਨਹੀਂ ਤੁਸੀਂ, ਅਸੀਂ ਵੀ ਤੁਹਾਡੇ ਫੈਮਿਲੀ ਮੈਂਬਰ ਹੀ ਆ।
ਆ
ਤੁਸੀਂ ਸਮਝਦੇ ਨਹੀਂ ਸਾਨੂੰ।
ਹਾਂ, ਜਦੋਂ ਤੁਸੀਂ ਆਉਣੇ ਅਸੀਂ ਕੱਢ ਦਿੰਦੇ ਨਾ ਤੁਹਾਨੂੰ ਘਰੋਂ।
ਹਾਂ, ਘਰੋਂ ਕੱਢ ਦਿੰਦੇ ਹੋ ਤਾਂ ਹੀ ਨਹੀਂ ਤੁਹਾਡੇ ਨਾਲ ਬਣਦੀ।
ਚੱਲ ਕੋਈ ਨਾ ਕੋਈ ਨਾ, ਚੱਲਦੇ ਰਹਿੰਦਾ ਪਰਿਵਾਰਾਂ 'ਚ ਨਿੱਕੀਆਂ ਮੋਟੀਆਂ ਗੱਲਾਂ ਹਨਾ।
ਹਾਂ।
ਤੇ ਆਕਾਸ਼ ਅਹ, ਚਹਿਲਜ ਤੇ ਐਂਡ ਸਿੱਧੂ ਮਨਿੰਦਰ ਨੂੰ ਹਨਾ ਸਬਸਕ੍ਰਾਈਬ ਕਰ ਲਓ ਚੈਨਲ ਨੂੰ।
ਹੂੰ ਵਾਹ ਯਾਰ, ਦਿਲ ਛੂ ਲਿਆ ਮੁੰਡਿਆ ਤੂੰ।
ਲਾਈਕ, ਕਮੈਂਟ, ਸ਼ੇਅਰ। ਮੈਨੂੰ ਪਤਾ ਜੀ ਤੁਹਾਡਾ, ਮੈਂ ਚੈਨਲ ਸਬਸਕ੍ਰਾਈਬ ਕਰਦਾ, ਉਹ ਜਿਹੜਾ ਉਹ ਹੈਗਾ ਬਲੌਗ ਵਾਲਾ ਬਣਾਇਆ ਵਾ,
ਚਾਹ
ਹਾਂਜੀ।
ਦੋ ਬਲੌਗ ਪਹਿਲਾਂ ਪਾ ਚੁੱਕੇ ਆ, ਤੀਜਾ ਬਲੌਗ ਬਣ ਰਿਹਾ।
ਹੂੰ ਹਾਂਜੀ।
ਠੀਕ ਹੈ ਜੀ।
ਹਾਂ, ਤੇ ਆਪਦੇ ਚੈਨਲ ਦਾ ਨਾਮ ਹੀ ਬੋਲ ਦੇ, ਚੱਲ ਬੋਲ।
ਤੇ ਤੇ ਉਹ ਪਿਆਰ ਬਲੌਗ ਨੂੰ ਵੀ ਜਿਵੇਂ ਤੁਸੀਂ ਨਾ, ਮੇਰਾ ਚੈਨਲ ਦਿਓਲ ਫਿਲਮ ਛਿਆਸੀ ਹੈ ਜੀ।
ਦਿਓਲ ਫਿਲਮ ਕਿੰਨਾ?
ਛਿਆਸੀ।
ਛਿਆਸੀ।
ਦਿਓਲ ਫਿਲਮ ਚੁਰਾਸੀ
ਛਿਆਸੀ।
ਛਿਆਸੀ
ਛਿਆਸੀ, ਦਿਓਲ ਫਿਲਮ ਚੁਰਾਸੀ,
ਹਾਂ, ਛਿਆਸੀ।
ਛਿਆਸੀ।
ਦਿਓਲ ਫਿਲਮ ਛਿਆਸੀ ਜੀ।
ਲੈ
ਇਹਨਾਂ ਨੂੰ ਵੀ ਸਬਸਕ੍ਰਾਈਬ ਕਰੋ ਜਾ ਕੇ, ਤੇ ਇਹਨਾਂ ਦੀ ਵੀਡੀਓਜ਼ ਵੀ ਸੋਹਣੀਆਂ ਹੁੰਦੀਆਂ, ਦੇਖੋ ਵੀਰੇ ਦੀਆਂ ਨਾਲ ਇਹਨਾਂ ਦੇ ਕੰਮੋ ਦੀਦੀ ਹੁੰਦੇ ਨੇ ਹਨਾ, ਤੁਸੀਂ ਜਾਣਦੇ ਹੋਵੋਗੇ।
ਹਾਂ ਹਾਂ।
ਤੇ ਹਾਂਜੀ, ਅੱਛਾ ਮੇਰੇ ਦਿਖਾ ਦਿਓ, ਮੈਨੂੰ ਮੈਨੂੰ ਵੀ ਦਿਖਾ ਦੇ। ਅੱਜ ਵੀ ਪਹਿਲਾਂ ਤਾਂ ਮੇਰੀ ਗੱਲ, ਮੇਰੇ ਸੂਟ ਤੇ ਗੱਲ ਆਈ ਅੱਜ ਪਹਿਲਾਂ। ਅੱਜ ਮੈਂ ਨਾ ਸੂਟ,
ਸ਼ਕਲ ਦੇਖੋ ਬਈ ਬਈ ਇਹਦੀ ਬਾਂਦਰੀ ਵਰਗੀ ਲੱਗੀ ਜਾਂਦੀ ਹੈ ਨਾ ਸ਼ੂਟ 'ਚ।
ਖੜ ਜਾ ਇੱਕ ਮਿੰਟ, ਮੈਂ ਨਾ ਸੂਟ ਪਾਇਆ ਠੀਕ ਹੈ ਸਵੇਰੇ, ਪਹਿਲਾਂ ਤਾਂ ਮੈਨੂੰ ਲਾਡੀ ਨੇ ਟੋਕਿਆ, ਕਹਿੰਦਾ ਐਡੇ ਫਿੱਕੇ ਸੂਟ ਪਾਉਣ ਲੱਗ ਗਈ ਤੂੰ।
ਬੇਬੇ ਸੁਣੀ ਆ ਤੇਰੇ ਉਰੇ ਕੀ ਲੱਗੇ ਚਿੱਟਾ ਚਿੱਟਾ ਕਿ ਵਾਲ ਹੀ ਆ?
ਫਿਰ ਮੈਨੂੰ ਆ ਕੇ ਆਂਟੀ ਨੇ ਟੋਕਿਆ, ਕਹਿੰਦੀ ਉਹ ਹੋ ਅੱਜ ਕਹਿੰਦੀ ਬੁੜੀ ਲੱਗੀ ਨੇ, ਦੋ ਜਵਾਕਾਂ ਦੀ ਮਾਂ ਹੁੰਨੀ ਹੈ, ਕਹਿੰਦੀ ਕਹਿੰਦੀ ਐਡਾ ਫਿੱਕਾ ਸੂਟ, ਕਹਿੰਦੇ ਬਿਲਕੁਲ ਵੀ ਨਹੀਂ ਜੱਚ ਰਿਹਾ। ਇਹਨਾਂ ਨੇ ਮੇਰਾ ਇਹੋ ਜਿਹਾ ਮਨ ਖਰਾਬ ਕੀਤਾ। ਹੁਣ ਸੂਟ ਪਾਇਆ ਤਾਂ ਹੋਇਆ, ਬਸ ਇੱਕ ਮੇਰਾ ਜੀ ਐਂ ਕਰ ਰਿਹਾ ਵੀ ਜੇ ਮੈਂ ਦੂਜਾ ਸੂਟ ਨਾਲ ਲੈ ਕੇ ਆਈ ਨਹੀਂ, ਮੈਂ ਲਾ ਕੇ ਮੈਂ ਆਂਟੀ ਨੂੰ ਦੇ ਦਿੰਦੀ। ਇਹ ਮੈਂ ਆਂਟੀ ਨੂੰ ਦਾਨ ਕਰਤਾ, ਕਿਉਂਕਿ ਇਹ ਉਹਨਾਂ ਨੇ ਆਂਟੀ ਦੇ ਮੇਚ ਦਾ ਸਿਉਂਤਾ।
ਹਾਂ,
ਆਂਟੀ ਦੀ ਮੰਗ ਹੀ ਇਹ ਹੈ
ਹਾਂ, ਆਂਟੀ ਦੀ ਮੰਗ ਹੀ
ਹਾਏ ਹਾਏ।
ਵੀ ਆਂਟੀ ਨੂੰ ਨਿੰਦੇ ਸੂਟ ਨੂੰ,
ਇਹ ਸੀ। ਹੂੰ
ਹਾਂ।
ਵੀ ਆਂਟੀ ਇਹਨੂੰ ਕਹੇ ਵੀ ਇਹ ਬਹੁਤ ਭੈੜਾ ਲੱਗਦਾ, ਬਹੁਤ ਬੇਕਾਰ ਲੱਗਦਾ।
ਸੂਟ ਮਿਲ ਮੈਂ ਤਾਂ ਨਿੰਦਿਆ ਹੀ ਨਹੀਂ ਸੀ, ਆ ਮੈਡਮ ਨੇ ਨਿੰਦਿਆ।
ਫਿਰ ਭੂਆ ਨੇ ਵੀ ਮੈਨੂੰ ਕਿਹਾ, ਭੂਆ ਨੇ ਮੈਨੂੰ ਕਿਹਾ।
ਮੈਂ ਨਹੀਂ ਨਿੰਦਿਆ, ਆ ਮੈਡਮ ਨੇ ਆ ਕੇ ਪਹਿਲਾਂ ਕਿਹਾ।
ਭੂਆ ਨੂੰ ਵੀ ਆਇਆ ਵੀ ਮੇਰੀ ਵੀ ਫਿਟਿੰਗ ਆ ਸਕਦੀ ਆ ਸੂਟ ਦੀ ਮਾੜੀ ਮੋਟੀ।
ਬਈ ਬੇਬੇ ਬਣ ਗਈ
ਹਾਂ ਹਾਂ, ਭੂਆ ਨੂੰ ਵੀ ਇਹੀ ਚੀਜ਼ ਆ ਵੀ ਜਿਹੜਾ ਮਨਿੰਦਰ ਭੈਣ ਦੇ ਸੂਟ ਪਾਇਆ ਵਾ ਬਹੁਤ ਬੇਕਾਰ ਆ।
ਸਹੀ ਗੱਲ ਹੈ ਨਾ?
ਵੀ ਮੇਰੀ ਆ ਜੂਗਾ।
ਐ ਵੈਸੇ ਸਾਨੂੰ ਕੋਈ ਦਿੱਕਤ ਲੱਗੀ ਨੀ ਗੀ ਬਈ, ਨਵੀਂ ਲੱਗੀ ਦਿੱਕਤ ਕੋਈ?
ਹੂੰ
ਨਾ ਚੱਲ ਮੈਨੂੰ ਆਇਆ।
ਹਾਂ ਹਾਂ, ਇਹ ਦੋ ਬੰਦਿਆਂ ਦੀ ਨੀਤ ਹੈ, ਇੱਕ ਬਿੰਦਰ ਕੌਰ ਤੇ ਆਂਟੀ ਸੁੱਖੀ।
ਰਣਜੀਤ ਮੈਮ ਨੇ ਵੀ ਨਿੰਦਿਆ ਸੀ। ਰਣਜੀਤ ਮੈਮ ਨੇ ਵੀ ਨਿੰਦਿਆ ਸੀ, ਰਣਜੀਤ ਮੈਡਮ ਨੇ।
ਹਾਂ,
ਨਹੀਂ ਨਹੀਂ, ਫਿਰ ਤੁਸੀਂ ਲੱਗਦੇ ਨਹੀਂ ਸੋਹਣੇ ਫਿੱਕੇ ਸੂਟਾਂ 'ਚ, ਤੁਹਾਡੇ ਗੂੜੇ ਗੂੜੇ ਜੱਚਦੇ ਨੇ।
ਨਹੀਂ, ਫਿਰ ਪਾਲੀ ਮਾਸਟਰ ਨੂੰ ਨਾ ਤਾਂ ਨਹੀਂ ਆਪਾਂ ਸਿਖਾਇਆ ਸੀ, ਉਹਨੇ ਆਉਣ ਸਾਰ ਉਹਨੇ ਕੀ ਕੁਛ ਕਿਹਾ।
ਹਾਂ
ਉਹਨੂੰ ਤਾਂ ਨਗੋਚਾ ਕੱਢਣ ਦੀ ਆਦਤ ਹੈ, ਮੈਂ ਇਹ ਤੁਹਾਨੂੰ ਪਹਿਲਾਂ ਦੱਸ ਦਿੰਦਾ।
ਹਾਂ ਹਾਂ, ਦੇਖੋ ਜੀ, ਦੇਖੋ ਮੇਰਾ ਸੂਟ ਦੇਖੋ ਜੀ, ਤੂੰ ਸਹੀ ਸਹੀ ਦੱਸਿਓ, ਸੱਚੀ ਨਹੀਂ ਸੋਹਣਾ ਲੱਗ ਰਿਹਾ?
ਬੈਠ ਤਾਂ ਜਾ।
ਆਏ ਬਹਿ ਗਈ ਨਿੰਦ ਤਾਂ ਭਈ ਅੱਜ ਤਾਂ ਇਹਨਾਂ ਨੇ ਮੈਨੂੰ। ਚੱਲ ਆਪਾਂ ਇਦੋਂ ਮੁੜ ਕੇ ਆਹ ਸੂਟ ਨਾ ਪਾਵਾਂਗੇ, ਇਹ ਮੈਂ ਆਂਟੀ ਨੂੰ ਆਦੀ ਮਾਂ ਨੂੰ ਦੇਤਾ ਇਹ ਸੂਟ ਮੈਂ ਅੱਜ।
ਰਿਜੈਕਟ ਕਰ।
ਇਹ ਹੁਣ ਹੁਣ ਇਹ ਹੋਰ ਵੀਡੀਓ 'ਚ ਤੁਸੀਂ ਦੇਖਿਓ ਇਹ ਸੂਟ,
ਲਓ ਜੀ, ਜਿਹੜਾ ਮਕਸਦ ਸੀਗਾ ਉਹ ਪੂਰਾ ਹੋ ਗਿਆ ਆਂਟੀ ਦਾ।
ਇਹ ਅੱਜ ਮੰਜ਼ਿਲ ਤੱਕ ਪਹੁੰਚ ਗਏ।
ਹਾਂ, ਆਪਣੀ ਮੰਜ਼ਿਲ ਤੇ ਪਹੁੰਚ ਗਈ।
ਹੁਣ ਤੁਸੀਂ ਦੀ ਦੱਸ ਦਿਓ ਸਾਰੇ ਆਡੀਅੰਸ ਨੂੰ।
ਬਸ ਫਿਰ ਜੇ ਐ ਸੂਟ ਦਾਨ ਹੁੰਦੇ ਨੇ, ਕੋਈ ਨਾ
ਹਾਂ,
ਹਾਂ
ਨਿੰਦ ਦਿਆ ਕਰਾਂਗੇ।
ਆਡੀਅੰਸ ਨੂੰ ਦੱਸ ਰਹੀ ਵੀ ਇਹ ਸੂਟ ਨਾ ਅੱਗੇ ਤੁਸੀਂ ਆਂਟੀ ਦੇ ਪਾਏ ਦੇਖੋਗੇ।
ਹੁਣ ਕਰੇਵ ਜੇ ਮੇਰੀ ਨੂੰਹ ਹੈ, ਹੁਣ ਨੂੰਹ ਨੇ ਸੱਸ ਨੂੰ ਸੂਟ ਦਿੱਤਾ ਹੈ, ਠੀਕ ਹੈ ਨਾ?
ਹਾਂ ਹਾਂ, ਸਵਾ ਕੇ ਨੌ ਨੂੰ ਪਸੰਦ ਨਹੀਂ ਆਇਆ ਤਾਂ ਲਾ ਕੇ ਸੱਸ ਨੂੰ ਬੁਲਾਤਾ ਵਿਆਹ ਚੱਕ
ਹਾਂ, ਹੂੰ।
ਬਾਕੀ ਬਈ ਹਨਾ ਤੁਸੀਂ
ਇਹ ਨੌ ਤਾਂ ਪਸੰਦ ਸੀ।
ਆ ਕਹਿ ਕਹਿ ਕੇ ਕਰਾ ਦੋ।
ਚਲੋ ਅਸੀਂ ਤਾਂ ਅਸੀਂ ਤਾਂ ਕਹਿ ਨਹੀਂ ਸਕਦੇ, ਚਲੋ ਸਾਡੀ ਤਾਂ ਹਨਾ ਮਾਂ ਗਈ, ਤੁਸੀਂ ਸੁਰਖੀ ਤੇ ਕਮੈਂਟ ਕਰਦੇ ਆ ਆਂਟੀ ਦੀ ਤੇ ਹਨਾ, ਤੇ ਉਹ ਤੁਸੀਂ ਦੱਸੋ ਵੀ ਸੋਹਣੀ ਲੱਗਦੀ ਹੈ ਕਿ ਨਹੀਂ, ਫਿਰ ਅਸੀਂ ਉਹ ਜਿਹਾ ਉਹ ਵਿੱਢਾਂਗੇ ਕੰਮ ਆਂਟੀ ਨੂੰ।
ਹੂੰ ਨਾ ਬਈ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਉਮਰ ਉਮਰ ਕੋਈ ਮੈਟਰ ਨਹੀਂ ਕਰਦੀ ਆ ਬੰਦੇ ਨਾਲ, ਉਹਦੇ ਮਤਲਬ ਕਿ ਚਾਅ ਜੋ ਵੀ ਸ਼ੌਂਕ ਪੂਰੇ
ਜੇ ਨਾ ਸੋਹਣੀ ਲੱਗੀ ਫਿਰ ਅੱਗੇ ਤੋਂ ਲਾ ਕੇ ਨਹੀਂ ਆਉਂਦੀ।
ਹਾਂ ਹਾਂ, ਦੱਸਿਓ।
ਕਰਨੇ ਚਾਹੀਦੇ। ਫਿਰ ਕੀ ਹੁੰਦਾ ਲਿਪਸਟਿਕ ਲਾਉਣ ਨਾਲ ਕੀ ਹੋ ਜਾਂਦਾ ਦੱਸ?
ਨਹੀਂ, ਉਹਨਾਂ ਨੂੰ ਤਾਂ ਕਮੈਂਟ ਕਰਕੇ ਦੱਸਿਓ, ਠੀਕ ਹੈ?
ਹੂੰ ਹੂੰ
ਸਾਨੂੰ ਸੋਹਣੀ ਲੱਗਦੀ ਹੈ, ਸਾਡੀ ਮਾਂ ਜੀ, ਸਾਡੀ ਆਂਟੀ ਹੈ ਜੀ, ਹਨਾ।
ਹਾਂ, ਤੇ ਆਂਟੀ ਕਿਹੜੇ ਲਾਲ ਗੁਲਾਲ ਲਾ ਕੇ ਆਉਂਦੀ ਆ, ਸਾਰੀਆਂ ਹੀ ਲਾਉਂਦੀਆਂ ਨੇ।
ਹਾਂ
ਆਹ ਜਿਹੜੀਆਂ ਹੀਰਨਾਂ ਪਾਉਂਦੀਆਂ ਸੱਠ ਸੱਤਰ ਸੱਤਰ ਸਾਲ ਦੀਆਂ, ਆਪਾਂ ਤੇ ਨਹੀਂ ਲੱਗਦੀਆਂ, ਪਰ ਕਿੰਨੀਆਂ ਉਹ ਐ ਬਣ ਕੇ ਰਹਿੰਦੀਆਂ, ਡੇੜੇ ਤੱਕ ਕੱਪੜੇ ਪਾਉਂਦੀਆਂ ਨੇ ਉਹ, ਉਹਨਾਂ ਨੂੰ ਤਾਂ ਕੋਈ ਕਹਿੰਦਾ ਨਹੀਂ।
ਹਾਂ,
ਹੈ ਸਾਡੀ ਆਂਟੀ ਤਾਂ ਵਿਚਾਰੀ ਸੂਟ ਪਾ ਕੇ ਰੱਖਦੀ ਹੈ ਹਨਾ।
ਹਾਂ,
ਵੈਸੇ ਚਲੋ ਹਨਾ, ਮੈਨੂੰ ਨਹੀਂ ਪਤਾ ਵੀ ਇਹਨਾਂ ਚੋਂ ਕੋਈ ਗਿਆ ਕਿ ਨਹੀਂ। ਮੈਂ ਬਾਹਰ ਗਿਆ ਸੀਗਾ ਘੁੰਮਣ ਫਿਰਨ, ਉਧਰ ਇਹੋ ਜਿਹੀ ਚੀਜ਼ ਜਮਾਂ ਨਹੀਂ।
ਹੂੰ ਹੂੰ
ਮੈਂ ਘੁੰਮ ਕੇ ਆਇਆ ਸੀਗਾ ਦੁਬਈ, ਸਿੰਗਾਪੁਰ, ਮਲੇਸ਼ੀਆ।
ਹੂੰ
ਉਧਰ ਜੇ ਆਪਾਂ ਇਹ ਮੰਨ ਕੇ ਚੱਲੋ ਕਿਸੇ ਕੁੜੀ ਕੰਨੀ ਜਾਂ ਕਿਸੇ ਮੁੰਡੇ ਕੰਨੀ ਸਮੈਲ ਕਰ ਦਿੰਦੇ ਆ, ਉਹਨਾਂ ਨੇ ਅੱਗੋਂ ਸਮੈਲ ਕਰ ਦੇਣੀ ਆ। ਉਧਰ ਇਹੋ ਜਿਹੀ ਚੀਜ਼ ਜਮਾਂ ਨਹੀਂ ਹੈਗੀ।
ਏਦਾਂ ਕਰਦੇ
ਉਹਨਾਂ ਨੂੰ ਇਹ ਨਹੀਂ ਲੱਗਦਾ ਤੇ ਇੱਥੇ ਤੁਸੀਂ ਸਮੈਲ ਕਰ ਦੋਗੇ ਆਪਣੇ ਪੰਜਾਬ ਦੇ, ਤੁਹਾਨੂੰ ਪਤਾ ਇੱਧਰ ਸੱਤਰ ਪਲੇਟ ਹੋ ਜਾਂਦੀ ਆ
ਸਹੀ ਗੱਲ ਹੈ,
ਚਾਰ ਬੰਦੇ ਉਹਦੇ ਇਕੱਠੇ ਹੋ
ਹਨਾ।
ਇਹ ਤਾਂ ਗੱਲ
ਜਾਂਦੇ ਆ।
ਹਾਂ, ਉਧਰ ਇਹ ਚੀਜ਼ ਨਾ ਲਾਵੇ ਤਾਂ ਉਧਰ ਇਹ ਕਹਿ ਦਿੰਦੇ ਆ ਵੀ ਯਾਰ ਹਨਾ ਅਸੀਂ ਆਪਦੀ ਜ਼ਿੰਦਗੀ ਜਿਉਣੇ ਆ।
ਸਹੀ ਹੈ। ਹੂੰ।
ਉਧਰ ਇਹਨਾਂ ਚੀਜ਼ਾਂ ਨੂੰ ਸੋਹਣਾ ਮੰਨਿਆ ਜਾਂਦਾ ਵੀ ਯਾਰ ਇਹ ਵੀ ਨਹੀਂ ਮੈਟਰ ਕਰਦੀ ਉਧਰ ਚੀਜ਼ ਵੀ ਕਿਸੇ ਕੋਈ ਵਿਧਵਾ ਜਾਂ ਕੋਈ ਕੁਛ ਵੀ ਆ ਹਨਾ।
ਹੂੰ
ਉਧਰ ਹਾਂ ਹਾਰ ਸ਼ਿੰਗਾਰ ਨੂੰ ਵਧੀਆ ਮੰਨਿਆ ਜਾਂਦਾ ਤੇ ਜੇ ਕਿਸੇ ਨੂੰ ਸਮੈਲ ਕਰ ਦਿਆਂਗੇ ਹਨਾ, ਕਿਸੇ ਨੂੰ ਬੁਲਾ ਲਾਂਗੇ।
ਜੀ ਮਤਲਬ ਕਹਿਣ ਕਹਿਣ ਦਾ ਮੁੱਦਾ ਉੱਥੇ ਖਤਮ ਹੁੰਦਾ ਹੈ ਵੀ ਹਾਰ ਸ਼ਿੰਗਾਰ ਕਰੋ, ਜੀ ਤੋਂ ਵੀ ਹਾਰ ਸ਼ਿੰਗਾਰ ਹੁੰਦਾ ਕਰੋ, ਕਰੋ ਹਾਰ ਸ਼ਿੰਗਾਰ, ਮੁੰਡੇ ਵੀ ਕਰੋ ਹਾਰ ਸ਼ਿੰਗਾਰ,
ਹਾਂ ਹਾਂ ਹਾਂ
ਕੋਈ ਮਰਜ਼ੀ ਏਜ ਹੋਵੇ।
ਲਿਪਸਟਿਕਾਂ ਹਾਂ ਕਰੋ।
ਹਾਂ ਠੀਕ ਆ।
ਚਲੋ ਜੀ, ਧੰਨਵਾਦ ਜੀ, ਸਾਡੀ ਕਰੇਵੀ ਟੀਮ ਨਾਲ ਤੁਸੀਂ ਮਿਲ ਚੁੱਕੇ ਹੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਚਲੋ ਬਾਈ ਹੁਣ ਜਾਓ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਚੱਲੇ ਹਾਂ ਹਰਪ੍ਰੀਤ ਕੇ ਸ਼ੂਟ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ?
ਗਰੀਬ ਦਿੱਤੀ ਕੀ ਆਪਣੀ ਕੀ ਚਰਚਾ ਹੋ ਰਹੀ ਸੀ ਕਿ ਉਹ ਵੈਨ ਦੇ ਕੀ ਲੱਗਿਆ ਹੋਇਆ, ਏਸੀ ਲੱਗਿਆ ਹੋਇਆ?
ਹੂੰ ਗਰੀਬ ਦਿੱਤੀ।
ਸੱਚੀ ਲੱਗਿਆ ਏਸੀ ਤੈਨੂੰ? ਮੈਂ ਕੋਈ ਗੱਲ ਨਹੀਂ
ਦੋ ਵਾਰੀ ਮੈਨੂੰ ਕਹਤਾ ਲਾਡੀ ਨੇ, ਕਹਿੰਦਾ ਏਸੀ ਲੱਗਿਆ, ਜੋ ਇੱਧਰ ਨੂੰ ਘੁੰਮੋ ਉਦੋਂ ਦੇਖੀ, ਇੱਧਰ ਨੂੰ ਘੁੰਮੋ ਉਦੋਂ ਦੇਖੀ, ਦੋਨੇ ਪਾਸੇ ਦੇਖਿਆ, ਕਿਸੇ ਪਾਸੇ ਏਸੀ ਨਹੀਂ ਲੱਗਿਆ।
ਹੁਣ ਤੁਸੀਂ ਦੇਖੋ,
ਤੈਨੂੰ ਦਿਖਾਊਂਗਾ ਮੈਂ, ਖੜ ਜਾ ਅੱਗੇ।
ਅੱਗੋਂ ਮੈਨੂੰ ਕਹਿੰਦਾ ਵੀ ਤੇਰੀ ਨਿਗਾਹ ਘੱਟ ਆ।
ਨਹੀਂ ਜੇ ਲੱਗਿਆ ਹੋਇਆ ਫਿਰ ਕਿੰਨੇ ਕਿੰਨੇ ਦੀ ਸ਼ਰਤ?
ਹੈ
ਹੁਣ ਤਾਂ ਆਡੀਅੰਸ ਨੇ ਵੀ ਦੇਖ ਲਿਆ ਇੱਕ ਸਾਈਡ ਤੋਂ,
ਸ਼ਰਤ ਦੱਸ ਕਿੰਨੇ ਕਿੰਨੇ ਦੀ? ਆਡੀਅੰਸ
ਹਾਂ ਹਾਂ
ਉਹਨਾਂ ਨੂੰ ਪਤਾ ਲੱਗਿਆ ਕਿ ਨਹੀਂ। ਹੁਣ ਇਹ ਦੂਸਰੀ ਸਾਈਡ ਮੁੜੂਗਾ ਉਦੋਂ ਵੇਖਿਓ।
ਇੱਥੇ ਖੜੂਗੀ ਇਹ, ਤੈਨੂੰ ਦਿਖਾਊਂਗਾ।
ਨਹੀਂ ਹੁਣ ਮੁੜ ਦੇਖ, ਖੜੂਗੀ ਖੜ, ਚੱਲ ਵੇਖ ਲੈਨੇ ਆ। ਸ਼ਰਤ ਪੰਜ ਪੰਜ ਸੌ ਰੁਪਏ ਦੀ ਸ਼ਰਤ
ਖੜਾ ਇਹਨਾਂ ਦਰਸ਼ਕਾਂ ਨੂੰ ਵੀ ਦਿਖਾਈ ਦਿੰਦੇ ਆ ਅੱਜ। ਤੁਸੀਂ ਐਂ ਦੇਖੋ ਬੰਦੇ ਨੇ ਗੱਡੀ ਕਿੰਨੀ ਸੋਹਣੀ ਤਿਆਰ ਕਰਾਈ ਹੈ, ਠੀਕ ਹੈ, ਗੱਡੀ ਕਹਿ ਸਕਦੇ ਹਾਂ ਆਪਾਂ ਜਾਂ ਜੂਸ।
ਆਪਾਂ ਨੇ ਪ੍ਰਮੋਸ਼ਨ ਕਰ ਰਹੇ ਆ ਨਾ ਵਧੀਆ।
ਤੂੰ ਦੇਖ ਉਧਰ ਨੂੰ, ਉਧਰ ਨੂੰ ਮੂੰਹ ਕਰਕੇ ਉਹ ਦੇਖ,
ਹੁਣ ਸਾਈਡ ਤੇ ਕਰ ਦੇ
ਇਹ ਖੜ ਜਾ,
ਉਹ ਦੇਖ ਉੱਪਰ ਦੇਖੀ, ਉੱਪਰ ਦੇਖੀ, ਇਹ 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 ਉਹ ਦੇਖ, ਉਹ ਦੇਖ।
ਦਿਖਾ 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 ਕਿੱਥੇ?
ਹਾਂ ਓਏ,
ਹਾਂ ਸਾਈਡ ਤੇ ਲੱਗਿਆ, ਸਹੀ ਗੱਲ ਹੈ, ਲੱਗਿਆ ਲੱਗਿਆ ਇਸੇ।
ਹੈਂ
ਐਵੇਂ ਨਹੀਂ ਕਿਹਾ ਵੀ ਅੱਗੇ ਪੱਖਾ ਰੱਖ ਰੱਖਿਆ ਉਹਨੇ, ਸਾਈਡ ਤਾਂ ਲੱਗ ਗਈ।
ਲੈ ਹੁਣ ਆਪਾਂ ਜਾਣਾ ਤਾਂ ਉੱਧਰ ਦੀ ਸੀ, ਤੁਸੀਂ ਇੱਧਰ ਦੀ ਪਾਲੀ ਗੱਡੀ।
ਫਿਰ ਇਹ ਗਰਾਰੀ ਸੀ ਨਾ, ਤੈਨੂੰ ਦਿਖਾਉਣਾ ਸੀ ਨਾ ਇਹ ਸੀ।
ਅੱਛਾ
ਮੇਰੇ ਉਹ ਵੀਹ ਰੁਪਏ ਲਵਾਤੇ ਆਟੋ ਤੇ।
ਸਹੀ ਗੱਲ ਹੈ, ਵਿਚਾਰੀ ਤੁਰ ਕੇ ਆਈ ਹੈ ਨਾ, ਮਾੜੀ ਕੀਤੀ ਆਟੋ ਤੇ ਆਈ।
ਹਾਂ, ਤੁਰ ਕੇ ਨਹੀਂ, ਆਟੋ ਤੇ। ਹੂੰ।
ਹਾਂਜੀ ਦੋਸਤੋ ਜੀ, ਕੈਸੇ ਹੋ?
ਚੱਲ ਕੋਈ ਨਾ, ਇਹਨੂੰ ਵੀਹ ਰੁਪਏ ਤੇ ਚਾਲੀ ਰੁਪਏ ਦੇ ਦਿਓ। ਅੱਜ ਇਹ ਲਾਡੀ ਆਦਿਵਾਸੀ ਜਿਹਾ ਲੱਗ ਰਿਹਾ ਨਾ, ਜਿਵੇਂ
आदिवासी नहीं, आज मैं पूरा बढ़िया हो जाऊंगा।
ਹਮ ਆਦਿਵਾਸੀ ਲੱਗ ਰਿਹਾ ਇਸ ਤਾਂ ਪੂਰਾ। ਦਾੜੀ ਦੂੜੀ ਤੇ ਦੇਖੋ ਕਿਵੇਂ ਕਰ ਰੱਖੀ ਨੇ, ਦੇਖੋ ਇਹਦਾ ਮੂੰਹ ਦੇਖੋ। ये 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 शख्स को आप जानते हैं?
हम्म, ਸਾਰੇ ਜਾਣਦੇ ਆ।
जानते हैं ये शख्स को आप? हम्म, कोई नहीं जानता ਤੈਨੂੰ, ਮੇਰੇ ਕਰਕੇ ਜਾਣਦੇ ਆ, मुझको जानते हैं सब, मुझको ही जानते हैं, है ना? है ਨਾ ਦੋਸਤੋ?
ਹਾਜ਼ਮ ਨਹੀਂ ਹੋਈ ਗੱਲ।
ਜਿਹੜੇ ਜਿਹੜੇ ਮੈਨੂੰ ਪਿਆਰ ਕਰਦੇ ਆ, ਸਾਰੇ ਮਨਿੰਦਰ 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 ਹੋ ਜਾਏ ਕਮੈਂਟਾਂ 'ਚ, ਬਸ ਮਨਿੰਦਰ ਹੀ ਦਿਸੇ, ਬਸ ਮਨਿੰਦਰ ਮਨਿੰਦਰ ਮਨਿੰਦਰ। ਲਾਡੀ ਦਾ ਇੱਕ ਕਮੈਂਟ ਵੀ ਨਾ ਆਵੇ।
ਫਿਰ ਆਪਾਂ ਦੱਸ ਸਕਾਂਗੇ ਲੋਕਾਂ ਨੂੰ ਵੀ ਲੋਕੀ ਨਾ।
ਠੀਕ ਹੈ ਜੀ, ਸਾਰੇ ਮਨਿੰਦਰ ਮਨਿੰਦਰ ਕਰਨ ਲੱਗ ਜਾਓ। ਗੱਡੀ 'ਚ ਸਪਰੇਅ ਪਈ ਆ, ਮੈਂ ਜਾਂਦਾ ਹੋਇਆ ਉਹੀ ਪੀਊਂਗਾ।
ਹਾਂ ਆਹੋ,
ਹਾਂ, ਫੇਰ ਫਿਰ ਤੇਰੇ ਤੇਰੇ ਕੱਲੀ ਤੇ ਕਮੈਂਟ ਹੋਣਾ।
ਤੇ ਹੋਰ ਲੈ ਵੇਖ ਲਾਂਗੇ ਤਾਂ ਆਡੀਅੰਸ ਦੇ ਸਿਰ ਤੇ ਆ ਵੀ ਕਿਹਨੂੰ ਕਮੈਂਟ ਕਰੂਗੀ।
ਬਾਕੀ ਬਾਈ ਮੇਰੀ ਵੀਡੀਓ 'ਚ ਦੀਦੀ ਨੂੰ ਗਾਲਾਂ ਨਾ ਦਿਆ ਕਰੋ। ਅਸੀਂ ਉਹ ਵਧੀਆ ਬਸ ਇੱਕ ਕਰੈਕਟਰ ਇਹਨਾਂ ਦਾ ਹਨਾ, ਜਿਵੇਂ ਇਹਨਾਂ ਨੂੰ ਕਹਿੰਦੇ ਉਵੇਂ ਹੀ ਕਰਦੇ ਨੇ ਹਨਾ ਦੀਦੀ।
ਯੈਸ,
ਜਿਵੇਂ ਜਿਵੇਂ ਇਹ ਕਹਿੰਦੇ ਉਵੇਂ ਨਹੀਂ ਕਰਦੇ, ਜਿਵੇਂ ਮੈਂ ਕਹਿੰਦੀ ਇਹ ਸਾਰੇ ਉਵੇਂ ਕਰਦੇ ਆ, ਤੇ ਮੈਂ ਆਪਦਾ ਕਰੈਕਟਰ ਆਪ ਏਦਾਂ ਦਾ ਬਣਾਇਆ, ਫਿਰ ਇਹਨਾਂ ਲਈ ਮੈਨੂੰ ਐਸੀ ਸੀਰੀਜ਼ ਤੁਰ ਪਈ ਤਾਂ ਕਰਕੇ।
ਹਾਂ, ਖੁਦ ਉਹ ਦੀਦੀ ਨੇ ਆਪ ਦੱਸਦੇ ਵੀ ਮੈਂ ਐਵੇਂ ਕਰੂੰਗੀ ਐਵੇਂ ਕਰੂੰਗੀ, ਫਿਰ ਆਪ ਹੀ ਗਾਲਾਂ ਖਾਂਦੇ ਵਿਚਾਰੇ।
ਚੱਲ ਕੋਈ ਨਾ। ਇਹਨਾਂ ਦੀ ਗਰੀਬ ਦੀ ਧੀ ਬਈ ਜਿਹੜੀ ਸੀਰੀਜ਼ ਆ ਨਾ ਬਹੁਤ ਟਾਈਮ ਤੋਂ ਚੱਲ ਰਹੀ ਹੈ, ਬਸ ਅਸੀਂ ਉਹਨਾਂ ਦਾ ਛੇਤੀ ਐਂਡ ਕਰਾਂਗੇ ਆਪਾਂ ਨਾ, ਵੀ ਮਨਿੰਦਰ ਦੀ ਸੱਚਾਈ ਸਾਹਮਣੇ ਲਿਆ ਕੇ ਹਨਾ, ਤੇ ਹਰਪ੍ਰੀਤ ਨੂੰ ਮਤਲਬ ਕਿ ਜਿਹੜੀ ਮਤਲਬ ਉਹਦੀ ਮੰਮਾ ਮਰ ਗਈ ਸੀ ਉਹਨਾਂ ਨੂੰ ਇਨਸਾਫ ਦੇਵਾਂਗੇ ਤੇ ਇਹਦਾ ਹੱਕ ਹੈ ਜਿਹੜਾ ਇਹਨੂੰ ਦਵਾਵਾਂਗੇ ਨਾ।
ਹਾਂ
ਉਸ ਤੋਂ ਬਾਅਦ ਅਸੀਂ ਇਹਨਾਂ ਦੇ ਚੈਨਲ ਤੇ ਨਾ ਇੱਕ ਨਵੀਂ ਸਟੋਰੀ ਸਟਾਰਟ ਕਰਾਂਗੇ, ਬਹੁਤ ਹੀ ਸੋਹਣੀ ਹਨਾ। ਤੇ ਜਿਵੇਂ ਤੁਸੀਂ ਗਰੀਬ ਦੀ ਧੀ ਨੂੰ ਪਿਆਰ ਦਿੱਤਾ, ਬਸ ਉਵੇਂ ਇਹਨਾਂ ਦੀ ਨਵੀਂ ਸਟੋਰੀ ਨੂੰ ਤੁਸੀਂ ਪਿਆਰ ਦਿਓ ਜਿੰਨੀ ਵੀ ਆਡੀਅੰਸ ਆ ਹਨਾ, ਤੇ ਤਾਂ ਕਿ ਅਸੀਂ ਗਰੀਬ ਦੀ ਧੀ ਬੰਦ ਕਰ ਸਕੀਏ ਤੇ ਇਹਨਾਂ ਦੀ ਕੋਈ ਹੋਰ ਸੀਰੀਜ਼ ਸਟਾਰਟ ਕਰ ਸਕੀਏ, ਠੀਕ ਹੈ ਹਨਾ।
ਹਾਂਜੀ,
ਤੇ ਹਰਪ੍ਰੀਤ, ਇੱਕ ਤੇਰਾ ਆਪਦਾ ਚੈਨਲ, ਕਿਹੜਾ ਚੈਨਲ ਤੇਰਾ?
ਦੀ ਪੰਜਾਬੀ ਟੀਵੀ।
ਇੱਕ ਇਹਨਾਂ ਦਾ ਆਪਦਾ ਚੈਨਲ ਆ ਦੀਪ ਪੰਜਾਬੀ ਟੀਵੀ, ਠੀਕ ਹੈ। ਉਹਨਾਂ ਤੇ ਇਹਨਾਂ ਦੀ ਫੋਟੋ ਲੱਗੀ ਹੋਈ ਆ ਤੇ ਉਹਨਾਂ ਦੇ ਵਿੱਚ ਇੱਕ ਸੀਰੀਜ਼ ਸਟਾਰਟ ਕੀਤੀ ਆ ਭੈਣ ਦੀ ਕੁੱਖ। ਬਹੁਤ ਨਾ ਸੋਹਣੀ ਸਟੋਰੀ ਆ, ਵੀ ਪਤਾ ਹੀ ਨਹੀਂ ਕੀ ਗੱਲ ਆ ਵੀ ਮਤਲਬ ਲੋਕਾਂ ਤੱਕ ਪਹੁੰਚੀ ਨਹੀਂ ਉਹ ਸਟੋਰੀ, ਪਰ ਵਿੱਚ ਜੇ ਤੁਸੀਂ ਵੇਖਿਓ ਜਾ ਕੇ ਨਾ ਸੋਹਣੀ ਸਟੋਰੀ ਆ, ਜਿਵੇਂ ਮਤਲਬ ਕਿ ਕਾਫੀ ਘਰਾਂ 'ਚ ਨਾ ਉਦਾਂ ਦੀ ਸਟੋਰੀ ਮਤਲਬ ਹੁੰਦੀ ਆ ਉਦਾਂ ਦੀ ਸਟੋਰੀ, ਤੇ ਤੁਸੀਂ ਜਾ ਕੇ ਜ਼ਰੂਰ ਦੇਖਿਓ ਉਹ ਸਟੋਰੀ ਨੂੰ ਵੀ। ਬੋਲ,
ਹਾਂਜੀ ਜ਼ਰੂਰ ਵੇਖਿਓ, ਬਸ ਤੁਸੀਂ ਬੋਲਤਾ ਮੈਂ ਤਾਂ ਕਰਕੇ ਸੁਣੀ ਜਾਂਦੇ ਸੀ।
ਇਹਦਾ ਤਾਂ ਧਿਆਨ ਹੋਰ ਪਾਸੇ ਆਈ
ਧਿਆਨ ਨੀ ਮੇਰਾ ਧਿਆਨ ਨਾ ਕੁੜੀ ਦੇ ਵਾਲਾਂ 'ਚ ਸੀ, ਉਹਦੇ ਵਾਲ ਕਿੱਡੇ ਕਿੱਡੇ ਆ।
ਦਿਖਾਈ ਨਹੀਂ। ਸਹੀ ਗੱਲ, ਅੱਜ ਕੱਲ ਕਿੱਥੇ ਰਹਿ ਗਈਆਂ ਇਹ ਗੁੱਤਾਂ, ਪੋਨੀਆਂ ਹੀ ਕਰ ਰੱਖੀਆਂ ਇਸ ਤਾਂ। ਆ ਮੁੰਡਾ ਵੀ ਆ ਗਿਆ ਨੀ ਵਲੌਗ 'ਚ, ਫੇਮਸ ਹੋ ਗਿਆ ਉਹਨੇ ਵੀ। ਇਹ ਕਿਹੜਾ ਚੌਂਕ ਹੈ? ਮੈਨੂੰ ਤਾਂ ਆਪਣੇ ਦੱਸ ਰਿਹਾ, ਖੜ ਜਾ ਕਿੱਥੋਂ ਦਿਖਾਵਾਂ, ਕੁਛ ਨਹੀਂ ਦਿਸ ਰਿਹਾ। ਚੱਲ ਛੱਡ, ਇੱਥੇ ਪਛਾਣ ਲਓ, ਇੱਥੇ ਪਛਾਣ ਲਓ, ਕੋਈ ਤਾਂ ਜਾਣਦਾ ਹੋਵੇਗਾ। ਮੁੰਡੇ ਤਾਂ ਪਛਾਣ ਲੈਣਗੇ, ਉਹ ਉਹਨਾਂ ਦੀ ਫੇਵਰੇਟ ਚੀਜ਼ ਦਿਖਾਤੀ ਨਾ
ਹੂੰ।
ਬਾਹਰ। ਇਧਰੋਂ ਦਿਖਾ ਦਿੰਨੇ ਆ ਮੇਨ ਨਿਸ਼ਾਨੀ।
ਇਹ ਵੀ ਵਲੌਗ ਹੈ ਯਾਰ, ਡਿਲੀਟ ਕਰਾ ਦੇ ਯਾਰ।
ਨਹੀਂ ਨਹੀਂ ਨਹੀਂ, ਵਲੌਗ ਹੀ ਇਹ, ਵਲੌਗ ਐਸੇ ਐਵੇਂ ਹੁੰਦੇ ਆ, ਵਲੌਗ ਵਲੌਗ ਐਂ ਹੁੰਦੇ ਆ।
ਤੈਨੂੰ ਕਿਹਨੇ ਕਹਤਾ
ਤੁਸੀਂ ਵੇਖੋ ਲੋਕ ਪਸੰਦ ਕਰਨਗੇ ਮੇਰੇ ਵਲੌਗ ਨੂੰ। ਫਿਰ ਕਿ ਨਹੀਂ ਬਣਾਉਣਾ ਦਾ ਹੁਣ ਪਛਾਣਨਗੇ ਲੋਕ। ਇਹ ਕੀ ਹੈ? ਮੈਕਸ।
ਸੂਟ?
ਹਾਂ ਲੈ ਗਿਆ ਕੱਲ ਫੋਨ ਆਇਆ ਸੀ ਮੈਨੂੰ ਹੈਪੀ ਦਾ। ਇੱਥੇ ਕਿਵੇਂ ਚੱਕ ਲਈ ਸੀ ਆਪਦੇ ਪੀਜੀ ਚ ਚੱਕ ਲਈ ਸੀ ਮੈਂ।
ਨਹੀਂ, ਸੂਟ ਤੂੰ ਇੱਥੇ ਲੈ ਕੇ ਨਹੀਂ ਆਈ ਸੀ ਚੱਕ ਕੇ ਇੱਥੇ ਘਰੇ ਬਠਿੰਡੇ? ਫੇਰ
ਹਾਂ ਫੇਰ ਕਦੋਂ ਮੈਂ ਉਧਰ ਗਈ ਨਹੀਂ ਲੈ ਕੇ, ਸੂਟ ਹੀ ਇੱਥੇ ਪਿਆ ਸੀਗਾ ਮੇਰੇ ਕੋਲ, ਪਿੰਦੂ ਨੇ ਰਾਤ ਫੜਾਇਆ।
ਬਠਿੰਡੇ ਇੱਧਰ ਘਰੇ ਫੋਨ ਡਿੱਗੂਗਾ।
ਨਹੀਂ ਡਿੱਗਦਾ।
ਨਹੀਂ ਉਹ ਹੈਪੀ ਨੀ ਲੈ ਕੇ ਦੱਸ ਕੀ ਗੱਲ ਚੱਕਰ।
ਨਹੀਂ ਉਹ ਤਾਂ।
ਉਹ ਯਾਰ ਭਾਬੀ ਨੇ ਸਿਉਂ ਕੇ ਦਿੱਤਾ ਸੀਗਾ।
ਅੱਛਾ।
ਹਾਂਜੀ ਦੋਸਤੋ, ਇਹਨਾਂ ਨੂੰ ਕੋਈ ਗੱਲ ਨਹੀਂ ਆ ਰਹੀ।
ਹੂੰ,
ਕੀ ਕਰ ਸਕਦੇ ਆਪਾਂ, ਕੀ ਬਲੌਗ 'ਚ ਕੀ ਬੋਲ ਸਕਦੇ ਆਪਾਂ?
ਲੋਕ ਦੇਖੋ ਨਾ ਕਿੰਨਾ ਕੁਝ ਬੋਲਦੇ ਰਹਿੰਦੇ ਨਾ ਵਲੌਗ 'ਚ, ਉਹ ਭਕਾਈ ਮਾਰੀ ਜਾਂਦੇ ਰਹਿੰਦੇ ਆ।
ਆਪਾਂ ਨੂੰ ਤਾਂ ਵੱਜਦੀ ਨਹੀਂ ਭਾਈ।
ਆ ਤਾਂ ਕੱਟ ਦੇ ਆਏ ਨਾ ਕਹੇ ਆ ਨਾ ਪਾ ਦੇ।
ਕਿਉਂ ਤੇ ਫਿਰ ਕਿਉਂ ਗੱਲਾਂ ਪਾਉਣ ਨੂੰ ਕਿ ਜਿਹੜੀ ਸੱਚੀ ਗੱਲ ਉਹ ਕਹਿੰਦੀ ਨਹੀਂ, ਸੱਚੀਆਂ ਗੱਲਾਂ ਕਹਿੰਦੇ ਆਪਾਂ ਇੰਨੀ ਕੁ ਵੀ ਨਹੀਂ ਕਹਿ ਸਕਦੇ। ਇਹ ਨਹੀਂ ਡਰੀਦਾ ਹੁੰਦਾ।
ਓ ਯਾਰ, ਮੈਂ ਵੀ ਕਹਾਂ ਗੱਡੀ ਠੰਡੀ ਕਿਉਂ ਨਹੀਂ ਹੋ ਰਹੀ ਇਸ ਤਰ੍ਹਾਂ ਰੁਕ ਕਿੱਦਾਂ।
ਵੇਖ ਲੈ ਐਡਾ ਦਿਮਾਗ ਨੈਲ ਹੈ ਇਹਦਾ, ਤੁਸੀਂ ਵੇਖ ਹੀ ਸਕਦੇ ਹੋ ਕਿੱਡਾ। ਹੁਣ ਤੁਸੀਂ ਆ, ਅੱਖੀ ਤੁਸੀਂ ਆਪ ਦੇਖ ਚੁੱਕੇ ਹੋ, ਅੱਖੀ ਦੇਖ ਚੁੱਕੇ ਹੋ ਤੁਸੀਂ ਵੀ ਇਹ- ਇਹਦਾ ਦਿਮਾਗ ਇਹੋ ਜਿਹਾ, ਜਮੇ ਹੀ ਸੁੰਨਾ ਦਿਮਾਗ ਆ, ਜਮੇ ਹੀ ਬਿਲਕੁਲ ਦਿਮਾਗ ਨਹੀਂ ਹੈਗਾ ਇਹਦਾ। ਬਸ ਅਸੀਂ ਇੱਕ ਨੂੰ ਨਾਲ ਲਈ ਫਿਰਦੇ ਆ ਵਿਚਾਰਾ, ਚੱਲ ਵੀ ਰੋਜੀ ਰੋਟੀ ਕਹਿੰਦਾ ਹਾਂ ਚੱਲਦੀ ਰਹੇ ਵਿਚਾਰੀ ਦੀ।
ਰੋਜੀ ਰੋਟੀ।
ਹਾਂ,
ਬਸ ਦਿਹਾੜੀ ਦੇ ਦਿੰਦੇ ਮੈਨੂੰ ਤਿੰਨ ਸੌ ਰੁਪਏ, ਮੈਂ ਇਹਨਾਂ ਦੇ ਮਿਸਤਰੀ ਵਾਂਗੂ ਲੱਗਿਆ ਰਹਿਣਾ ਕੰਮ ਕਰਨ,
ਕਦੇ ਕਦੇ ਮਿਲ ਜਾਂਦੇ ਆ, ਕਦੇ ਕਦੇ ਉਹ ਵੀ ਨਹੀਂ ਦਿੰਦੇ।
ਉਹ ਵੀ ਨਹੀਂ ਮਿਲਦੀ।
ਹੂੰ
ਸੱਚ ਲੱਕੜਾਂ ਲੈ ਕੇ ਜਾਣੀਆਂ ਤੇ ਆਪਾਂ ਬਰਫ਼ ਲੈ ਕੇ ਜਾਣੀ ਆ।
ਲੈ ਹੀ ਜਾਇਓ ਬਾਅਦ ਚ, ਵਾਰੀ ਵਾਰੀ ਪਕਾਈ ਨਹੀਂ ਕਰਦੇ ਆਪਾਂ, ਮੁੜ ਕੇ ਫੇਰ ਗੱਡੀ ਤੋਲੀ ਰੱਖਦੇ।
ਯਾਰ
ਸੱਚ ਮੇਨ ਸੱਚ ਮੈਂ ਤਾਂ ਆਪ ਦੱਸੇ ਨਹੀਂ ਬਈ, ਮੇਰੇ ਸਿੱਧੂ ਮਨਿੰਦਰ ਐਕਟਰਸ ਨੂੰ ਪਹਿਲਾਂ ਤਾਂ ਜਾ ਕੇ ਸਾਰੇ ਸਬਸਕ੍ਰਾਈਬ ਕਰੋ, ਠੀਕ ਹੈ? ਉਹ ਮੇਰਾ ਆਪਦਾ ਖੁਦ ਦਾ ਚੈਨਲ ਆ, ਠੀਕ ਹੈ? ਉਹ ਤੇ ਉਸ ਤੇ ਨਾ ਮਤਲਬ ਸੀਰੀਜ਼ ਹੁਣ ਨਵੀਂ ਚਲਾਵਾਂਗੇ ਆਪਾਂ, ਅੱਧ ਵਿਆਹੀ ਹਨਾ ਦੀ ਸਟੋਰੀ ਹੈ ਤੇ ਬਹੁਤ ਵਧੀਆ ਸਟੋਰੀ ਹੈ। ਤੇ ਪਲੀਜ਼ ਸਾਰੇ ਜਾਣੇ ਅੱਜ ਸ਼ਾਮ ਨੂੰ ਪੰਜ ਵਜੇ ਵੀਡੀਓ ਪਊਗੀ, ਪਰ ਸੱਚ ਦਾ ਬਲੌਗ ਨਹੀਂ ਪਤਾ ਕਦੋਂ ਪਊਗਾ ਨਾ। ਚਲੋ ਵੀ ਮੇਰੇ ਚੈਨਲ ਤੇ ਜਾ ਕੇ ਤੁਸੀਂ ਦੇਖ ਲਿਓ, ਵੀਡੀਓ ਪੈ ਚੁੱਕੀ ਹੋਊਗੀ। ਤੇ ਕਹਿੰਦੇ ਆ ਤੇ ਤੁਸੀਂ ਪਲੀਜ਼ ਜਾ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਿਓ ਤੇ ਲਾਈਕ ਕਰਿਓ ਹਨਾ, ਤੇ ਜਿੰਨੇ ਜਣ ਕੋਲ ਹੋਏ ਵੀ ਸ਼ੇਅਰ ਕਰ ਦਿਓ। ਕਰੋ ਜੀ।
ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ।
ਯੈਸ, ਸਭ ਕੀ ਐਕਟਿੰਗ ਕਿੱਦਾਂ ਦੀ ਲੱਗੀ। ਚਲੋ ਠੀਕ ਹੈ, ਬਾਏ। ਉੱਥੇ ਜਾ ਕੇ ਸੈਟ ਤੇ ਆ ਕੇ ਕਰਦੇ ਹਾਂ।
ਲਓ ਜੀ, ਵਲੌਗ ਹੋ ਸਕਿਆ ਸਟਾਰਟ। ਹਾਂਜੀ ਮੈਮ, ਕਿਵੇਂ ਹੋ? ਭੂਆ ਜੀ ਤੁਸੀਂ ਕਿਵੇਂ ਹੋ? ਜਰਨੈਲ ਜੀ ਤੁਸੀਂ ਕਿਵੇਂ ਹੋ? ਮਾਮਾ ਕਿੱਧਰ ਖੁੱਬਿਆ ਹੋਇਆ ਹੈ? ਵਲੌਗ ਸਟਾਰਟ ਹੋਇਆ ਪਿਆ ਤੇ ਮਾਮਾ ਕੋਈ ਗੱਲ ਦਾ ਜਵਾਬ ਹੀ ਨਹੀਂ ਦੇ ਰਿਹਾ, ਕੀ ਗੱਲ?
ਮੈਂ ਬਿਜ਼ੀ ਹਾਂ।
ਕਿਹੜੀ ਗੱਲ 'ਚ?
ਮੈਂ ਇਸ ਕਰਕੇ ਬਿਜ਼ੀ ਹਾਂ ਕਿ ਇੱਕ ਤਾਂ ਮੈਂ ਕਰਨਾ ਧੰਨਵਾਦ ਜਿਹਨੇ ਆਪਣੇ ਪਹਿਲੇ ਵਲੌਗ ਨੂੰ ਜਿੰਨੇ ਦਰਸ਼ਕਾਂ ਨੇ ਵੇਖਿਆ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਨਾ। ਉਹਦੇ ਵਿੱਚ ਨਾ ਮੈਂ ਇੱਕ ਸਵਾਲ ਪੁੱਛਿਆ ਸੀ, ਮੈਂ ਚੌਂਕ ਤੋਂ ਲੰਘ ਰਿਹਾ ਸੀ, ਤੁਹਾਡਾ ਕਮੈਂਟ ਵੀ ਰੀਡ ਕਰਾਂਗੇ ਤੇ ਆਕਾਸ਼ ਚਹਿਲ ਨੂੰ ਮੈਂ ਕਹੂੰਗਾ ਭਾਈ ਕੋਈ ਨਾ ਕੋਈ ਜਿਹੜਾ ਟੌਪ ਦੇ ਉੱਤੇ ਰਹੂਗਾ, ਵਧੀਆ ਇਹਦੇ ਬਾਰੇ ਜਾਣਕਾਰੀ ਦੇਊਗਾ, ਉਹਦੇ ਲਈ ਕੁਛ ਨਾ ਕੁਛ ਗਿਫਟ ਵੀ ਹੋਣਾ ਚਾਹੀਦਾ।
ਹੋਣਾ ਚਾਹੀਦਾ ਜਮਾ। ਭੂਆ ਜੀ ਤੁਸੀਂ ਇੱਕ ਵਾਰੀ ਡਾਇਲੌਗ ਬੋਲ ਕੇ ਦਿਖਾਓ ਪਟਮੇਲੀ ਵਾਲਾ ਸਹੀ ਤਰੀਕੇ ਨਾਲ, ਜਿਵੇਂ ਬੁੜੀਆਂ ਬੋਲਦੀਆਂ ਹੁੰਦੀਆਂ।
ਅੱਛਾ ਵੇ ਹਾਂ, ਇਹ ਪਿਆ ਕੀ ਤੈਨੂੰ ਪਟਮੇਲੀ ਪੈਗੀ, ਕੰਮ ਕਰ ਲੈ ਉੱਠ ਕੇ।
ਇੱਕ ਉਦਾਹਰਨ ਤੁਸੀਂ ਦਿਓ ਜੀ।
ਇਹਦਾ ਜਦੋਂ ਕੰਮ ਨੂੰ ਕਹਿ ਦੇ ਇਹਨਾਂ ਨੂੰ ਉਸੇ ਵੇਲੇ ਪਟਮੇਲੀ ਪੈ ਜਾਂਦੀ ਆ।
ਹਾਂ,
ਹਾਂਜੀ ਦੋਸਤੋ, ਸਵਾਲ ਅਸੀਂ ਹੁਣ ਤੁਹਾਡੇ ਤੋਂ ਪੁੱਛ ਚੁੱਕੇ ਹਾਂ। ਜਿਸ ਵੀ ਬੰਦੇ ਨੇ ਜਾਂ ਜਿਸ ਵੀ ਆਪਣੇ ਦੇਖਣ ਵਾਲੇ ਵਿਊਅਰਸ ਨੇ ਵਧੀਆ ਕਮੈਂਟ ਦਾ ਜਵਾਬ ਦਿੱਤਾ, ਠੀਕ ਹੈ, ਵਧੀਆ ਜਵਾਬ ਦਿੱਤਾ, ਕਹਿਣ ਦਾ ਮਤਲਬ ਇਹਨੂੰ ਕੀ ਕਿਹਾ ਜਾਂਦਾ, ਠੀਕ ਹੈ, ਉਹਦੇ ਲਈ ਕੋਈ ਕੁਛ ਨਾ ਕੁਛ ਅਸੀਂ ਨਵਾਂ ਲੈ ਕੇ ਆਵਾਂਗੇ, ਕੋਈ ਨਾ ਕੋਈ ਗਿਫਟ ਅਸੀਂ ਸੋਚਿਆ, ਠੀਕ ਹੈ, ਉਹ ਤੁਹਾਨੂੰ ਜ਼ਰੂਰ ਦੇਵਾਂਗੇ। ਅਸੀਂ ਗਿਫਟ ਰਿਵੀਲ ਨਹੀਂ ਕਰਦੇ, ਠੀਕ ਹੈ। ਤੇ
ਉਹ ਤੁਸੀਂ ਬਲੌਗ ਦੇ ਵਿੱਚ ਹਾਂ ਉਹ ਕੰਟੈਕਟ ਕਰਿਓ, ਨੈਕਸਟ ਬਲੌਗ 'ਚ ਹੋ ਸਕੇ ਬੁਲਾਵਾਂਗੇ ਵੀ ਤੇ ਉਹਨੂੰ ਅਸੀਂ ਗਿਫਟ ਵੀ ਜ਼ਰੂਰ ਦੇਵਾਂਗੇ।
ਹਾਂਜੀ, ਗਿਫਟ ਜ਼ਰੂਰ ਦੇਵਾਂਗੇ। ਉਹ ਸਾਡੀ ਲੋਕੇਸ਼ਨ ਦੇ ਉੱਪਰ ਅਸੀਂ ਉਹਨੂੰ ਬੁਲਾਵਾਂਗੇ ਤੇ ਅਸੀਂ ਸਾਰੇ ਜਾਣਿਆਂ ਨੂੰ ਉਹਨੂੰ ਮਿਲਣ ਦਾ ਮੌਕਾ ਦੇਵਾਂਗੇ, ਜਿਹੜੇ ਵੀ ਬੰਦੇ ਨੇ ਇਹਦਾ ਬਹੁਤ ਹੀ ਵਧੀਆ ਜਵਾਬ ਦਿੱਤਾ।
ਸਾਡੀ ਸ਼ਰਧਾ ਦੇ ਮੁਤਾਬਕ।
ਚਲੋ ਜੀ, ਮਿਲਦੇ ਆ ਫਿਰ ਕਮੈਂਟਾਂ ਦੇ ਵਿੱਚ।